ਮਕਾਨ ਦੀ ਛੱਤ ਹੀ ਡਿੱਗ ਗਈ। ਪਿਤਾ ਤੇ ਦੋ ਧੀਆਂ ਦੀ ਮੌਤ ਹੋ ਚੁੱਕੀ ਹੈ ਇਸ ਪੂਰੇ ਹਾਦਸੇ 'ਚ। ਲੋਕਾਂ ਨੇ ਮਲਬੇ 'ਚੋਂ ਲਾਸ਼ਾਂ ਕੱਢੀਆਂ ਨੇ ਤੇ ਮਾਂ ਅਤੇ ਦੋ ਹੋਰ ਧੀਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸਵੇਰੇ ਤਕਰੀਬਨ ਸਾਢੇ ਪੰਜ ਵਜੇ ਇਹ ਪੂਰਾ ਹਾਦਸਾ ਵਾਪਰਿਆ। ਪ੍ਰਵਾਸੀ ਇਹ ਪਰਿਵਾਰ ਦੱਸਿਆ ਜਾ ਰਿਹਾ ਹੈ, ਪ੍ਰਵਾਸੀ ਮਜ਼ਦੂਰ ਸੀ ਮ੍ਰਿਤਕ ਸ਼ੰਕਰ, ਜੋ ਕਿ ਆਪਣੀ ਪਤਨੀ ਤੇ ਚਾਰ ਧੀਆਂ ਦੇ ਨਾਲ ਇਸੀ ਮਕਾਨ 'ਚ ਰਹਿੰਦਾ ਸੀ, ਜਿਸ ਦੀ ਕਿ ਛੱਤ ਅਚਾਨਕ ਡਿੱਗ ਗਈ। ਪਤਨੀ ਅਤੇ ਚਾਰ ਧੀਆਂ ਦੇ ਨਾਲ ਰਹਿੰਦਾ ਸੀ ਸ਼ੰਕਰ, ਪ੍ਰਵਾਸੀ ਮਜ਼ਦੂਰ ਸੀ ਤੇ ਮਜ਼ਦੂਰੀ ਕਰਕੇ ਹੀ ਆਪਣੇ ਘਰ ਦਾ ਪਾਲਣ ਪੋਸ਼ਣ ਇਹ ਕਰਦਾ ਸੀ। ਤੇ Hoshiarpur ਦੇ ਟਾਂਡਾ 'ਚ ਦੋ ਮੰਜ਼ਲਾ ਮਕਾਨ ਦੀ ਛੱਤ ਡਿੱਗ ਗਈ। ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੁਝ ਹਾਲਾਤ ਰਹੇ ਹੋਣਗੇ, ਕੀ ਕੁਝ ਸਥਿਤੀ ਉਸ ਦੌਰਾਨ ਰਹੀ ਹੋਣੀ ਹੈ। ਹਾਲਾਂਕਿ ਜੇ ਮੈਂ ਜ਼ਿਕਰ ਕਰਾਂ ਤੇ ਪੰਜਾਬ 'ਚ ਕਾਫੀ ਦਿਨਾਂ ਤੋਂ ਮੀਂਹ ਪੈ ਰਿਹਾ ਹੈ, ਜੋ ਕਈ ਕੱਚੇ ਘਰ ਹੁੰਦੇ ਨੇ, ਮੀਂਹ ਦੇ ਕਰਕੇ ਉਹਨਾਂ ਦੀ ਜੋ ਕੰਧਾਂ ਨੇ, ਛੱਤਾਂ ਨੇ, ਉਹ ਕਿਤੇ ਨਾ ਕਿਤੇ ਵੀਕ ਹੋ ਜਾਂਦੇ ਨੇ, ਕਮਜ਼ੋਰ ਹੋ ਜਾਂਦੀਆਂ ਨੇ। ਤੇ ਪਿਤਾ ਅਤੇ ਦੋ ਧੀਆਂ ਦੀ ਤੇ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਜੋ ਲੋਕ ਆਲੇ ਦੁਆਲੇ ਉੱਥੇ ਸੀ, ਉਹਨਾਂ ਨੇ ਇਹਨਾਂ ਲਾਸ਼ਾਂ ਨੂੰ ਮਲਬੇ ਚੋਂ ਬਾਹਰ ਕੱਢਿਆ। ਮਾਂ ਅਤੇ ਦੋ ਹੋਰ ਬੇਟੀਆਂ ਦੀ ਜੋ ਹਾਲਤ ਹੈ ਗੰਭੀਰ ਦੱਸੀ ਜਾ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਵਿਜੇ ਸਲਾਰੀਆ ਫੋਨ ਲਾਈਨ ਤੇ ਜੁੜੇ ਨੇ। ਵਿਜੇ, ਪੂਰਾ ਮਾਮਲਾ ਡਿਟੇਲ ਚ ਜਾਨਣਾ ਚਾਹਾਂਗੇ, ਕਿਵੇਂ ਹਾਦਸਾ ਵਾਪਰਿਆ, ਕੀ ਕੁਝ ਇਸ ਹਾਦਸੇ ਵਾਪਰਨ ਦੇ ਕਾਰਨ ਰਹੇ?
ਜੀ, ਮੈਂ ਦੱਸਣਾ ਚਾਹਾਂਗਾ ਕਿ ਇਹ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਹੈ। ਟਾਂਡਾ ਦੇ ਅਈਆਪੁਰ ਮੁਹੱਲੇ ਦੀ ਇਹ ਘਟਨਾ ਹੈ ਸਾਰੀ, ਜਿੱਥੇ ਕਿ ਦੋ ਮੰਜ਼ਲੀ ਇੱਕ ਮਕਾਨ ਸੀਗਾ। ਹਾਲਾਂਕਿ ਮਕਾਨ ਕਾਫੀ ਖਸਤਾ ਹਾਲਤ ਸੀਗਾ ਤੇ ਗਰੀਬ ਪਰਿਵਾਰ ਜੋ ਕਿ ਸ਼ੰਕਰ ਨਾਂ ਦਾ ਦੱਸਿਆ ਵਿਅਕਤੀ ਦੱਸਿਆ ਜਾ ਰਿਹਾ, ਮੰਡਲ, ਸ਼ੰਕਰ ਮੰਡਲ ਨਾਮ ਦਾ ਉਸ ਵਿਅਕਤੀ ਦਾ ਮਕਾਨ ਸੀ ਔਰ ਆਪਣੇ ਚਾਰ ਬੇਟੀਆਂ ਤੇ ਅਤੇ ਇੱਕ ਪਤਨੀ ਦੇ ਨਾਲ ਉਸ ਜਗ੍ਹਾ ਤੇ ਰਹਿ ਰਿਹਾ ਸੀਗਾ। ਔਰ ਅੱਜ ਸਵੇਰ ਜਦੋਂ, ਕਿਉਂਕਿ ਦੋ ਦਿਨ ਤੋਂ ਆਪਾਂ ਕਹੀਏ ਲਗਾਤਾਰ ਬਾਰਿਸ਼ ਵੀ ਪੜ ਰਹੀ ਸੀ ਔਰ ਮਕਾਨ ਵੀ ਖਸਤਾ ਹਾਲ ਸੀਗਾ, ਤੇ ਅੱਜ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਜਿਹੜਾ ਹੈ ਮਕਾਨ ਢਾਹ ਢੇਰੀ ਹੋ ਜਾਂਦਾ ਹੈ। ਔਰ ਹੁਣ ਦੇ ਇਸ ਮਕਾਨ ਡਿੱਗਣ ਕਰਕੇ ਉਹ ਸ਼ੰਕਰ ਮੰਡਲ ਦੇ ਦੋ ਬੇਟੀਆਂ ਅਤੇ ਬੇਟੀਆਂ ਅਤੇ ਆਪ ਸ਼ੰਕਰ ਮੰਡਲ, ਇਹ ਤਿੰਨਾਂ ਦੀ ਜਿਹੜੀ ਹੈ ਮੌਕੇ ਤੇ ਹੀ ਦੱਬਣ ਦੇ ਨਾਲ ਮਲਬੇ ਦੇ ਵਿੱਚ ਮੌਤ ਹੋ ਗਈ। ਤੇ ਉਹਨਾਂ ਦੀ ਪਤਨੀ ਸ਼ੰਕਰ ਦੀ ਤੇ ਦੋ ਅੰਨ ਬੇਟੀਆਂ ਜਿਹੜੀਆਂ ਉਹਨਾਂ ਨੂੰ ਜਿਹੜਾ ਆ ਲੋਕਾਂ ਦੀ ਮਦਦ ਨਾਲ ਸਰਕਾਰੀ ਹਸਪਤਾਲ ਟਾਂਡਾ ਵਿਖੇ ਪਹੁੰਚਾਇਆ ਗਿਆ, ਜਿੱਥੇ ਹਾਲਤ ਗੰਭੀਰ ਬਣੀ ਹੋਈ ਹੈ। ਜੀ
ਵਿਜੇ, ਇਹਨਾਂ ਬੇਟੀਆਂ ਦੀ ਉਮਰ ਕੀ ਕੁਝ ਹੈ, ਜੇ ਤੁਸੀਂ ਦੱਸ ਪਾਓ?
ਜੀ, ਸ਼ੰਕਰ ਦੇ ਜਿਹੜੇ ਦੋ ਬੇਟੀਆਂ ਹੈ ਉਹਨਾਂ ਦੀ ਉਮਰ ਦਾ ਤੇ ਹਜੇ ਤੱਕ ਫਿਲਹਾਲ ਕੁਝ ਦੱਸਿਆ ਨਹੀਂ ਗਿਆ, ਪਰ ਇੱਕ ਸ਼ਿਵਾਨੀ ਤੇ ਪੂਜਾ ਨਾਮ ਦੀ ਜਿਹੜੀ ਦੋ ਬੇਟੀਆਂ ਹੈ, ਹਾਂ, ਹਾਲਾਂਕਿ ਦੱਸਿਆ ਜਾ ਰਿਹਾ ਕਿ ਬੇਟੀਆਂ ਬੜੀ ਸੀਗੀ, ਉਮਰ ਦਾ ਅਜੇ ਕਨਫਰਮ ਨਹੀਂ ਕੀਤਾ ਉਹਨਾਂ ਨੇ, ਪਰ ਜਿਹੜੀ ਦੋ ਜਿਨ੍ਹਾਂ ਦੀ ਡੈਥ ਹੋਈ ਹੈ ਬੇਟੀਆਂ ਦੀ, ਉਹਦਾ ਇੱਕ ਦਾ ਨਾਂ ਸ਼ਿਵਾਨੀ ਤੇ ਦੂਸਰੀ ਦਾ ਨਾਂ ਜਿਹੜਾ ਪੂਜਾ ਦੱਸਿਆ ਗਿਆ।
ਹੂੰ
ਜੀ
ਹੂੰ ਵਿਜੇ, ਸ਼ੰਕਰ ਕੰਮ ਕੀ ਕਰਦਾ ਸੀ?
ਜੀ, ਸ਼ੰਕਰ ਦੱਸਿਆ ਜਾ ਰਿਹਾ ਕਿ ਇਹ ਮਜ਼ਦੂਰੀ ਦਾ ਕੰਮ ਕਰਦਾ ਸੀਗਾ। ਹਾਲੇ ਫਿਲਹਾਲ ਕੁਝ ਮਹੀਨੇ ਪਹਿਲਾਂ ਹੀ ਜਿਹੜਾ ਆ ਉਹਦੇ ਜਿਸ ਤਰ੍ਹਾਂ ਉਹਦੇ ਮਕਾਨ ਮਾਲਿਕ ਨੇ ਜੋ ਜਾਣਕਾਰੀ ਦਿੱਤੀ ਹੈ ਕਿ ਕੁਝ ਦਿਨੋਂ ਪਹਿਲਾਂ ਹੀ ਉਹਨਾਂ ਦੇ ਮਕਾਨ ਵਿੱਚ ਰਹਿਣ ਆਇਆ ਸੀਗਾ। ਹਾਲਾਂਕਿ ਮਕਾਨ ਮਾਲਿਕ ਦਾ ਇਹ ਵੀ ਦਾਅਵਾ ਹੈ ਕਿ ਉਸਨੇ ਦੱਸਿਆ ਸੀਗਾ ਕਿ ਮਕਾਨ ਜੋ ਹੈ ਕਾਫੀ ਅੱਸੀ ਦੇ ਦਸ਼ਕ ਦਾ ਪੁਰਾਣਾ ਦੱਸਿਆ ਗਿਆ ਕਿ ਅੱਸੀ ਦੇ ਟਾਈਮ ਦਾ ਇਹ ਮਕਾਨ ਸੀਗਾ ਤੇ ਉਦੋਂ ਦਾ ਮਕਾਨ ਸੀਗਾ ਔਰ ਮਕਾਨ ਦੀ ਹਾਲਤ ਵੀ ਜ਼ਰਜ਼ਰ ਸੀਗੀ। ਪਰ ਸ਼ੰਕਰ ਜੋ ਇੱਕ ਗਰੀਬ ਪਰਿਵਾਰ ਤੋਂ ਸੰਬੰਧਿਤ ਸੀਗਾ, ਪਰ ਉਹ ਉਸ ਘਰ ਵਿੱਚ ਜਿਹੜਾ ਰਹਿਣ ਲਈ ਆਪੇ ਤਿਆਰ ਹੋ ਗਿਆ, ਮੰਨ ਗਿਆ ਸੀਗਾ ਕਿ ਠੀਕ ਹੈ, ਸਸਤਾ ਮਕਾਨ ਮਿਲ ਰਿਹਾ ਕਿਰਾਏ ਤੇ, ਤੇ ਉਹ ਉੱਥੇ ਰਹਿਣ ਲੱਗ ਪਿਆ ਸੀ। ਜੀ
ਹੂੰ ਵਿਜੇ, ਇਹ ਕੁਝ ਗੱਲ ਕਲੀਅਰ ਹੋ ਪਾਈ ਹੈ? ਹਾਲਾਂਕਿ ਇਸ ਮਕਾਨ ਦੀ ਹਾਲਤ ਖਸਤਾ ਸੀ, ਫਿਰ ਵੀ ਮਕਾਨ ਮਾਲਕ ਨੇ ਇਸ ਦੀ ਮੁਰੰਮਤ ਨਹੀਂ ਕਰਵਾਈ।
ਜੀ, ਕਿਉਂਕਿ ਜਿਹੜਾ ਮਕਾਨ ਮਾਲਿਕ ਜੋ ਦੱਸਿਆ ਦੱਸ ਰਿਹਾ ਹੈ ਕਿ ਕਾਫੀ, ਕਿਉਂਕਿ ਅੱਸੀ ਦੇ ਦਸ਼ਕ ਦਾ ਮਕਾਨ ਦੱਸਿਆ ਗਿਆ ਕਿ ਕਾਫੀ ਪੁਰਾਣਾ ਮਕਾਨ ਸੀਗਾ, ਤੇ ਮਕਾਨ ਮਾਲਿਕ ਦੱਸ ਰਿਹਾ ਸੀਗਾ ਕਿ ਮਕਾਨ ਕਾਫੀ ਸਮੇਂ ਤੋਂ ਖਾਲੀ ਪਿਆ ਹੋਇਆ ਸੀਗਾ ਤੇ ਉਸਨੇ ਵੀ ਇਸ ਦੀ ਮੁਰੰਮਤ ਕਰਾਉਣਾ ਜ਼ਰੂਰੀ ਨਹੀਂ ਸਮਝਿਆ।
ਹੂੰ ਹੂੰ ਹੂੰ
ਪਰ ਉਸ ਦਾ ਜਿਸ ਤਰ੍ਹਾਂ ਦਾਅਵਾ ਦੱਸਿਆ ਗਿਆ ਕਿ ਸ਼ੰਕਰ ਜਿਹੜਾ ਹੈ ਖੁਦ ਉਹਨਾਂ ਦੇ ਕੋਲ ਆਇਆ ਸੀਗਾ ਕਿ ਮੈਨੂੰ ਮਕਾਨ ਜਿਹੜਾ ਹੈ ਕਿਰਾਏ ਤੇ ਚਾਹੀਦਾ, ਤੇ ਫਿਰ ਜੋ ਉਸਨੇ ਮਕਾਨ ਦਿਖਾਇਆ ਉਸਨੂੰ ਔਰ ਸ਼ੰਕਰ ਜਿਹੜਾ ਉਸ ਪਰਿਵਾਰ ਆਪਣੇ ਪਰਿਵਾਰ ਦੇ ਨਾਲ ਮਕਾਨ ਦੇ ਵਿੱਚ ਰਹਿਣ ਨੂੰ ਤਿਆਰ ਹੋ ਗਿਆ ਸੀ।
ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਵਿਜੇ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ Hoshiarpur ਦੇ tanda ਦੀਆਂ ਇਹ ਤਸਵੀਰਾਂ, ਜਿੱਥੇ ਕਿ ਦੋ ਮੰਜ਼ਲਾ ਮਕਾਨ ਦੀ ਛੱਤ ਡਿੱਗ ਗਈ। ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ ਕਿ ਹਾਲਤ ਜੋ ਉਦੋਂ ਜਦੋਂ ਹਾਦਸਾ ਵਾਪਰਿਆ ਹੋਣਾ ਹੈ ਕਿ ਉਦੋਂ ਕੀ ਕੁਝ ਮੰਜ਼ਰ ਰਿਹਾ ਹੋਣਾ, ਕਿਉਂਕਿ ਸ਼ਿਵਾਨੀ ਤੇ ਪੂਜਾ ਦੋ ਧੀਆਂ ਤੇ ਸ਼ੰਕਰ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਜੋ ਆਲੇ ਦੁਆਲੇ ਲੋਕ ਸੀ ਉਹ ਤੁਰੰਤ ਉੱਥੇ ਪਹੁੰਚੇ ਤੇ ਮਲਬੇ ਹੇਠਾਂ ਇਹਨਾਂ ਦੀ ਲਾਸ਼ਾਂ ਨੂੰ ਕੱਢਿਆ ਗਿਆ। ਹਾਲਾਂਕਿ ਜੋ ਸ਼ਿਵਾਨੀ ਤੇ ਪੂਜਾ ਦੀ ਮਾਂ ਅਤੇ ਦੋ ਹੋਰ ਬੇਟੀਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜੋ ਕਿ ਜੇਰ ਇਲਾਜ ਨੇ, ਹਸਪਤਾਲ 'ਚ ਭਰਤੀ ਨੇ। ਹਾਲਾਂਕਿ ਇਹ ਜੋ ਮਕਾਨ ਹੈ ਕਾਫੀ ਪੁਰਾਣਾ ਮਕਾਨ ਦੱਸਿਆ ਜਾ ਰਿਹਾ ਹੈ, ਜਿਸ ਕਰਕੇ ਇਸ ਮਕਾਨ ਦੀ ਛੱਤ ਜੋ ਹੈ ਉਹ ਡਿੱਗ ਗਈ ਤੇ ਮਕਾਨ ਮਾਲਕ ਨੇ ਇਸ ਦੀ ਮੁਰੰਮਤ ਨਹੀਂ ਕਰਵਾਈ ਹੋਈ ਸੀ। ਪ੍ਰਵਾਸੀ ਮਜ਼ਦੂਰ ਸੀ, ਕੁਝ ਮਹੀਨੇ ਪਹਿਲਾਂ ਹੀ ਇੱਥੇ ਇਸਨੇ ਮਕਾਨ ਤੇ ਇੱਕ ਘਰ ਕਿਰਾਏ ਤੇ ਇੱਕ ਘਰ ਲਿਆ ਸੀ ਤੇ ਇੱਥੇ ਰਹਿ ਰਿਹਾ ਸੀ। ਤੇ ਕੁਝ ਦਿਨਾਂ ਤੋਂ ਅਚਾਨਕ ਜੋ ਮੀਂਹ ਵੀ ਪੈ ਰਿਹਾ ਹੈ, ਮੀਂਹ ਦੇ ਕਰਕੇ ਜੋ ਕੱਚੇ ਮਕਾਨ ਹੁੰਦੇ ਨੇ, ਪੁਰਾਣੇ ਮਕਾਨ ਹੁੰਦੇ ਨੇ।
मेंबर थे में डिगा था रात को साढ़े ग्यारह बजे। वो गुआंडिया थे, वो स्लैब ठोक रहे थे तो कंध में मार रहे थे, तो हमने बोले कदो वो स्लैब ठोक देगा, वो स्लैब गिर गया है साढ़े ग्यारह बजे, तो चुप कर गया। तो हम लोग भी अच्छे खासे सो गए थे, हम किसी को आवाज़ नहीं लगाए थे। फिर लाइट कर चल गए थे साढ़े पाँच बजे,
हाँ जी।
तो फिर हम लोग उठ के बैठे थे। फिर घर वाला भी बैठा था और जड़े सबसे छोटी गुड़िया थी पूजा, वो भी उठी थी मेरी नाली। फिर वो सोने चल गए, मैं भांडे पुंडे धो के सारे काम करके तो नहा के मैं पौड़ी ते चढ़न लग रही थी कि एकदम ही छत डिग गया हैगा।
कितने बच्चे थे आपके?
चार गुड़िया थी, एक मेरा हस्बैंड था, वो दब गए थे।
और एक आपका वहाँ दब गए भी। किन्होंने निकाला उनको?
अब ये तो बता नहीं सकते किन्होंने निकाला, मेरे को भी सट लगे हैं पैर में।
पास।
ਮਕਾਨ ਇਹ ਪ੍ਰਵਾਸੀ ਮਜ਼ਦੂਰ ਉੱਥੇ ਰੇ- ਸਾਡੇ ਕੋਲ ਕਿਸੇ ਦਿਹਾੜੀ ਕਰਨ ਆਏ ਸੀ। ਇਹ। ਇਹਨਾਂ ਨੇ ਪੁੱਛਿਆ ਵੀ ਮਕਾਨ ਭਾਈ ਤੁਹਾਡੇ ਕੋਲ ਹੈਗਾ ਆ? ਮੈਂ ਕਿਹਾ ਵੀ ਮਕਾਨ ਆ ਹੈਗਾ ਮੇਰੇ ਕੋਲ, ਪੁਰਾਣਾ ਮਕਾਨ ਆ। ਕਹਿੰਦਾ ਜੇ ਸਾਨੂੰ ਮਿਲ ਜੂਗਾ ਤੇ ਸਾਨੂੰ ਥੋੜ੍ਹੇ ਕੁ ਦਿਨਾਂ ਬਾਅਦ ਟਾਈਮ ਪਾਸ ਕਰਨ ਨੂੰ ਦੇ ਦਿਓ। ਤੇ ਹੁਣ ਚਾਰ ਪੰਜ ਦਿਨ, ਪੰਜ ਸੱਤ ਦਿਨ ਮੈਂ ਪਹਿਲਾਂ ਇਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਬਾਈ ਮਕਾਨ ਖਸਤਾ ਆ, ਮਕਾਨ ਇਹ ਵਿਹਲਾ ਕਰ ਦਿਓ ਇਹ। ਕਹਿੰਦਾ ਕੋਈ ਨਹੀਂ ਭਾਈ, ਕਮਰਾ ਮੈਂ ਦੇਖ ਕੇ ਤੇ ਇੱਕ ਅੱਧੇ ਦਿਨ ਤੱਕ ਵਿਹਲਾ ਕਰ ਦਿੰਦਾ ਆ। ਜਿਹਦੇ ਵਿੱਚ ਅੱਜ ਉਹ ਹਾਦਸਾ ਵਾਪਰ ਗਿਆ।
ਅੱਜ ਇੱਕ ਸਵੇਰੇ ਕੋਈ ਸਾਢੇ ਪੰਜ ਛੇ ਵਜੇ ਦੇ ਕਰੀਬ ਇੱਕ ਘਟਨਾ ਜਿਹੜੀ ਬਹੁਤ ਮੰਦਭਾਗੀ ਘਟਨਾ ਵਾਪਰੀ, ਜਿਹਦੇ ਵਿੱਚ ਇੱਕ ਪਰਿਵਾਰ ਦੇ ਤਿੰਨ ਜੀ ਜਿਹੜੇ ਆ ਜੀ ਉਹਨਾਂ ਦੀ ਡੈਥ ਹੋ ਗਈ ਹੈ। ਮਤਲਬ ਘਰ ਦਾ ਜਿਹੜਾ ਮੁਖੀ ਸੀਗਾ ਤੇ ਦੋ ਉਹਨਾਂ ਦੀਆਂ ਬੇਟੀਆਂ, ਤੇ ਜਿਹੜੇ ਤਿੰਨ ਨੇ ਉਹ ਜੇਰੇ ਇਲਾਜ ਨੇ ਜੀ, ਉਹ ਵੈਸੇ ਖਤਰੇ ਤੋਂ ਬਾਹਰ ਨੇ। ਤੇ ਜਿਹੜਾ ਇਹ ਮਕਾਨ ਹੈ ਜੀ, ਇਹ ਤਿੰਨ ਮੰਜ਼ਿਲਾ ਮਕਾਨ ਸੀਗਾ ਤੇ ਕਾਫੀ ਮਤਲਬ ਪੁਰਾਣਾ ਹੋਣ ਕਰਕੇ, ਜਿਹੜਾ ਕੰਡਮ ਹਾਲਤ ਵਿੱਚ ਹੋਣ ਕਰਕੇ ਇਹ ਹਾਦਸਾ ਹੋਇਆ। ਬਾਕੀ ਅਸੀਂ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਲੋਕਲ ਪਬਲਿਕ ਦਾ ਬਹੁਤ ਉਹਨਾਂ ਨੇ ਮਤਲਬ ਕਰਕੇ ਜਿਹੜਾ ਰਿਕਵਰ ਕੀਤਾ ਬੰਦਿਆਂ ਨੂੰ ਵਿੱਚੋਂ, ਤੇ ਬਾਕੀ ਜਿਹੜਾ ਟ੍ਰੀਟਮੈਂਟ ਚੱਲ ਰਿਹਾ ਜੀ।
ਸਭ ਤੋਂ ਪਹਿਲੇ ਅਸੀਂ ਰੁਖ ਕਰਾਂਗੇ Hoshiarpur ਦੇ tanda ਦਾ, ਜਿੱਥੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਦਰਅਸਲ Hoshiarpur ਦੇ tanda 'ਚ ਇੱਕ ਦੋ ਮੰਜ਼ਲਾ ਮਕਾਨ ਦੀ ਛੱਤ ਹੀ ਡਿੱਗ ਗਈ। ਪਿਤਾ ਤੇ ਦੋ ਧੀਆਂ ਦੀ ਮੌਤ ਹੋ ਚੁੱਕੀ ਹੈ। ਇਸ ਪੂਰੇ ਹਾਦਸੇ 'ਚ ਲੋਕਾਂ ਨੇ ਮਲਬੇ 'ਚੋਂ ਲਾਸ਼ਾਂ ਕੱਢੀਆਂ ਨੇ ਤੇ ਮਾਂ ਅਤੇ ਦੋ ਹੋਰ ਧੀਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸਵੇਰੇ ਤਕਰੀਬਨ ਸਾਢੇ ਪੰਜ ਵਜੇ ਇਹ ਪੂਰਾ ਹਾਦਸਾ ਵਾਪਰਿਆ। ਪ੍ਰਵਾਸੀ ਇਹ ਪਰਿਵਾਰ ਦੱਸਿਆ ਜਾ ਰਿਹਾ ਹੈ, ਪ੍ਰਵਾਸੀ ਮਜ਼ਦੂਰ ਸੀ ਮ੍ਰਿਤਕ ਸ਼ੰਕਰ, ਜੋ ਕਿ ਆਪਣੀ ਪਤਨੀ ਤੇ ਚਾਰ ਧੀਆਂ ਦੇ ਨਾਲ ਇਸੀ ਮਕਾਨ 'ਚ ਰਹਿੰਦਾ ਸੀ, ਜਿਸ ਦੀ ਕਿ ਛੱਤ ਅਚਾਨਕ ਡਿੱਗ ਗਈ। ਪਤਨੀ ਅਤੇ ਚਾਰ ਧੀਆਂ ਦੇ ਨਾਲ ਰਹਿੰਦਾ ਸੀ ਸ਼ੰਕਰ, ਪ੍ਰਵਾਸੀ ਮਜ਼ਦੂਰ ਸੀ ਤੇ ਮਜ਼ਦੂਰੀ ਕਰਕੇ ਹੀ ਆਪਣੇ ਘਰ ਦਾ ਪਾਲਣ ਪੋਸ਼ਣ ਇਹ ਕਰਦਾ ਸੀ। ਤੇ Hoshiarpur ਦੇ tanda 'ਚ ਦੋ ਮੰਜ਼ਲਾ ਮਕਾਨ ਦੀ ਛੱਤ ਡਿੱਗ ਗਈ। ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੁਝ ਹਾਲਾਤ ਰਹੇ ਹੋਣਗੇ, ਕੀ ਕੁਝ ਸਥਿਤੀ ਉਸ ਦੌਰਾਨ ਹੋ ਰਹੀ ਹੋਣੀ ਹੈ। ਹਾਲਾਂਕਿ ਜੇ ਮੈਂ ਜ਼ਿਕਰ ਕਰਾਂ ਤੇ ਪੰਜਾਬ 'ਚ ਕਾਫੀ ਦਿਨਾਂ ਤੋਂ ਮੀਂਹ ਪੈ ਰਿਹਾ ਹੈ। ਜੋ ਕਈ ਕੱਚੇ ਘਰ ਹੁੰਦੇ ਨੇ, ਮੀਂਹ ਦੇ ਕਰਕੇ ਉਹਨਾਂ ਦੀ ਜੋ ਕੰਧਾਂ ਨੇ, ਛੱਤਾਂ ਨੇ, ਉਹ ਕਿਤੇ ਨਾ ਕਿਤੇ ਵੀਕ ਹੋ ਜਾਂਦੇ ਨੇ, ਕਮਜ਼ੋਰ ਹੋ ਜਾਂਦੀਆਂ ਨੇ। ਤੇ ਪਿਤਾ ਅਤੇ ਦੋ ਧੀਆਂ ਦੀ ਤੇ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਜੋ ਲੋਕ ਆਲੇ ਦੁਆਲੇ ਉੱਥੇ ਸੀ, ਉਹਨਾਂ ਨੇ ਇਹਨਾਂ ਲਾਸ਼ਾਂ ਨੂੰ ਮਲਬੇ ਚੋਂ ਬਾਹਰ ਕੱਢਿਆ। ਮਾਂ ਅਤੇ ਦੋ ਹੋਰ ਬੇਟੀਆਂ ਦੀ ਜੋ ਹਾਲਤ ਹੈ ਗੰਭੀਰ ਦੱਸੀ ਜਾ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਵਿਜੇ ਸਲਾਰੀਆ ਫੋਨ ਲਾਈਨ ਤੇ ਜੁੜੇ ਨੇ। ਵਿਜੇ, ਪੂਰਾ ਮਾਮਲਾ ਡਿਟੇਲ ਚ ਜਾਨਣਾ ਚਾਹਾਂਗੇ, ਕਿਵੇਂ ਹਾਦਸਾ ਵਾਪਰਿਆ, ਕੀ ਕੁਝ ਇਸ ਹਾਦਸੇ ਵਾਪਰਨ ਦੇ ਕਾਰਨ ਰਹੇ?
ਜੀ, ਮੈਂ ਦੱਸਣਾ ਚਾਹਾਂਗਾ ਕਿ ਇਹ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਹੈ। tanda ਦੇ ਅਈਆਪੁਰ ਮੁਹੱਲੇ ਦੀ ਇਹ ਘਟਨਾ ਹੈ ਸਾਰੀ, ਜਿੱਥੇ ਕਿ ਦੋ ਮੰਜ਼ਲੀ ਇੱਕ ਮਕਾਨ ਸੀਗਾ। ਹਾਲਾਂਕਿ ਮਕਾਨ ਕਾਫੀ ਖਸਤਾ ਹਾਲਤ ਸੀਗਾ ਤੇ ਗਰੀਬ ਪਰਿਵਾਰ ਜੋ ਕਿ ਸ਼ੰਕਰ ਨਾਂ ਦਾ ਦੱਸਿਆ ਵਿਅਕਤੀ ਦੱਸਿਆ ਜਾ ਰਿਹਾ, ਮੰਡਲ, ਸ਼ੰਕਰ ਮੰਡਲ ਨਾਮ ਦਾ ਉਸ ਵਿਅਕਤੀ ਦਾ ਮਕਾਨ ਸੀ ਔਰ ਆਪਣੇ ਚਾਰ ਬੇਟੀਆਂ ਤੇ ਅਤੇ ਇੱਕ ਪਤਨੀ ਦੇ ਨਾਲ ਉਸ ਜਗ੍ਹਾ ਤੇ ਰਹਿ ਰਿਹਾ ਸੀਗਾ। ਔਰ ਅੱਜ ਸਵੇਰ ਜਦੋਂ, ਕਿਉਂਕਿ ਦੋ ਦਿਨ ਤੋਂ ਆਪਾਂ ਕਹੀਏ ਲਗਾਤਾਰ ਬਾਰਿਸ਼ ਵੀ ਪੜ ਰਹੀ ਸੀ ਔਰ ਮਕਾਨ ਵੀ ਖਸਤਾ ਹਾਲ ਸੀਗਾ, ਤੇ ਅੱਜ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਜਿਹੜਾ ਹੈ ਮਕਾਨ ਢਾਹ ਢੇਰੀ ਹੋ ਜਾਂਦਾ ਹੈ। ਔਰ ਹੁਣ ਦੇ ਇਸ ਮਕਾਨ ਡਿੱਗਣ ਕਰਕੇ ਉਹ ਸ਼ੰਕਰ ਮੰਡਲ ਦੇ ਦੋ ਬੇਟੀਆਂ ਅਤੇ ਬੇਟੀਆਂ ਅਤੇ ਆਪ ਸ਼ੰਕਰ ਮੰਡਲ, ਇਹ ਤਿੰਨਾਂ ਦੀ ਜਿਹੜੀ ਹੈ ਮੌਕੇ ਤੇ ਹੀ ਦੱਬਣ ਦੇ ਨਾਲ ਮਲਬੇ ਦੇ ਵਿੱਚ ਮੌਤ ਹੋ ਗਈ। ਤੇ ਉਹਨਾਂ ਦੀ ਪਤਨੀ ਸ਼ੰਕਰ ਦੀ ਤੇ ਦੋ ਅੰਨ ਬੇਟੀਆਂ ਜਿਹੜੀਆਂ ਉਹਨਾਂ ਨੂੰ ਜਿਹੜਾ ਆ ਲੋਕਾਂ ਦੀ ਮਦਦ ਨਾਲ ਸਰਕਾਰੀ ਹਸਪਤਾਲ tanda ਵਿਖੇ ਪਹੁੰਚਾਇਆ ਗਿਆ, ਜਿੱਥੇ ਹਾਲਤ ਗੰਭੀਰ ਬਣੀ ਹੋਈ ਹੈ। ਜੀ
ਵਿਜੇ, ਇਹਨਾਂ ਬੇਟੀਆਂ ਦੀ ਉਮਰ ਕੀ ਕੁਝ ਹੈ, ਜੇ ਤੁਸੀਂ ਦੱਸ ਪਾਓ?
ਜੀ, ਸ਼ੰਕਰ ਦੇ ਜਿਹੜੇ ਦੋ ਬੇਟੀਆਂ ਹੈ ਉਹਨਾਂ ਦੀ ਉਮਰ ਦਾ ਤੇ ਹਜੇ ਤੱਕ ਫਿਲਹਾਲ ਕੁਝ ਦੱਸਿਆ ਨਹੀਂ ਗਿਆ, ਪਰ ਇੱਕ ਸ਼ਿਵਾਨੀ ਤੇ ਪੂਜਾ ਨਾਮ ਦੀ ਜਿਹੜੀ ਦੋ ਬੇਟੀਆਂ ਹੈ, ਹਾਂ ਹਾਲਾਂਕਿ ਦੱਸਿਆ ਜਾ ਰਿਹਾ ਕਿ ਬੇਟੀਆਂ ਬੜੀ ਸੀਗੀ, ਉਮਰ ਦਾ ਅਜੇ ਕਨਫਰਮ ਨਹੀਂ ਕੀਤਾ ਉਹਨਾਂ ਨੇ, ਪਰ ਜਿਹੜੀ ਦੋ ਜਿਨ੍ਹਾਂ ਦੀ ਡੈਥ ਹੋਈ ਹੈ ਬੇਟੀਆਂ ਦੀ, ਉਹਦਾ ਇੱਕ ਦਾ ਨਾਂ ਸ਼ਿਵਾਨੀ ਤੇ ਦੂਸਰੀ ਦਾ ਨਾਂ ਜਿਹੜਾ ਪੂਜਾ ਦੱਸਿਆ ਗਿਆ।
ਹੂੰ
ਜੀ
ਹੂੰ ਵਿਜੇ, ਸ਼ੰਕਰ ਕੰਮ ਕੀ ਕਰਦਾ ਸੀ?
ਜੀ, ਸ਼ੰਕਰ ਦੱਸਿਆ ਜਾ ਰਿਹਾ ਕਿ ਇਹ ਮਜ਼ਦੂਰੀ ਦਾ ਕੰਮ ਕਰਦਾ ਸੀਗਾ। ਹਾਲੇ ਫਿਲਹਾਲ ਕੁਝ ਮਹੀਨੇ ਪਹਿਲਾਂ ਹੀ ਜਿਹੜਾ ਆ ਉਹਦੇ ਜਿਸ ਤਰ੍ਹਾਂ ਉਹਦੇ ਮਕਾਨ ਮਾਲਿਕ ਨੇ ਜੋ ਜਾਣਕਾਰੀ ਦਿੱਤੀ ਹੈ ਕਿ ਕੁਝ ਦਿਨੋਂ ਪਹਿਲਾਂ ਹੀ ਉਹਨਾਂ ਦੇ ਮਕਾਨ ਵਿੱਚ ਰਹਿਣ ਆਇਆ ਸੀਗਾ। ਹਾਲਾਂਕਿ ਮਕਾਨ ਮਾਲਿਕ ਦਾ ਇਹ ਵੀ ਦਾਅਵਾ ਹੈ ਕਿ ਉਸਨੇ ਦੱਸਿਆ ਸੀਗਾ ਕਿ ਮਕਾਨ ਜੋ ਹੈ ਕਾਫੀ ਅੱਸੀ ਦੇ ਦਸ਼ਕ ਦਾ ਪੁਰਾਣਾ ਦੱਸਿਆ ਗਿਆ ਕਿ ਅੱਸੀ ਦੇ ਟਾਈਮ ਦਾ ਇਹ ਮਕਾਨ ਸੀਗਾ ਤੇ ਉਦੋਂ ਦਾ ਮਕਾਨ ਸੀਗਾ ਔਰ ਮਕਾਨ ਦੀ ਹਾਲਤ ਵੀ ਜ਼ਰਜ਼ਰ ਸੀਗੀ। ਪਰ ਸ਼ੰਕਰ ਜੋ ਇੱਕ ਗਰੀਬ ਪਰਿਵਾਰ ਤੋਂ ਸੰਬੰਧਿਤ ਸੀਗਾ, ਪਰ ਉਹ ਉਸ ਘਰ ਵਿੱਚ ਜਿਹੜਾ ਰਹਿਣ ਲਈ ਆਪੇ ਤਿਆਰ ਹੋ ਗਿਆ, ਮੰਨ ਗਿਆ ਸੀਗਾ ਕਿ ਠੀਕ ਹੈ, ਸਸਤਾ ਮਕਾਨ ਮਿਲ ਰਿਹਾ ਕਿਰਾਏ ਤੇ, ਤੇ ਉੱਥੇ ਰਹਿਣ ਲੱਗ ਪਿਆ ਸੀ। ਜੀ।
ਹੂੰ ਅ, ਵਿਜੇ, ਇਹ ਕੁਝ ਗੱਲ ਕਲੀਅਰ ਹੋ ਪਾਈ ਹੈ? ਹਾਲਾਂਕਿ ਇਸ ਮਕਾਨ ਦੀ ਹਾਲਤ ਖਸਤਾ ਸੀ, ਫਿਰ ਵੀ ਮਕਾਨ ਮਾਲਕ ਨੇ ਇਸ ਦੀ ਮੁਰੰਮਤ ਨਹੀਂ ਕਰਵਾਈ।
ਜੀ, ਕਿਉਂਕਿ ਜਿਹੜਾ ਮਕਾਨ ਮਾਲਿਕ ਜੋ ਦੱਸਿਆ ਦੱਸ ਰਿਹਾ ਆ ਕਿ ਅਹ, ਕਿ ਕਾਫੀ, ਕਿਉਂਕਿ ਅੱਸੀ ਦੇ ਦਸ਼ਕ ਦਾ ਮਕਾਨ ਦੱਸਿਆ ਗਿਆ ਕਿ ਕਾਫੀ ਪੁਰਾਣਾ ਮਕਾਨ ਸੀਗਾ ਤੇ ਮਕਾਨ ਮਾਲਿਕ ਦੱਸ ਰਿਹਾ ਸੀਗਾ ਕਿ ਮਕਾਨ ਕਾਫੀ ਸਮੇਂ ਤੋਂ ਖਾਲੀ ਪਿਆ ਹੋਇਆ ਸੀਗਾ ਤੇ ਉਸਨੇ ਵੀ ਇਸ ਦੀ ਮੁਰੰਮਤ ਕਰਾਉਣਾ ਜ਼ਰੂਰੀ ਨਹੀਂ ਸਮਝਿਆ।
ਹੂੰ ਹੂੰ ਹੂੰ
ਪਰ ਉਸ ਦਾ ਜਿਸ ਤਰ੍ਹਾਂ ਦਾਅਵਾ ਦੱਸਿਆ ਗਿਆ ਕਿ ਸ਼ੰਕਰ ਜਿਹੜਾ ਆ ਖੁਦ ਉਹਨਾਂ ਦੇ ਕੋਲ ਆਇਆ ਸੀਗਾ ਕਿ ਮੈਨੂੰ ਮਕਾਨ ਜਿਹੜਾ ਹੈ ਕਿਰਾਏ ਤੇ ਚਾਹੀਦਾ, ਤੇ ਫਿਰ ਜੋ ਉਸਨੇ ਮਕਾਨ ਦਿਖਾਇਆ ਉਸਨੂੰ ਔਰ ਸ਼ੰਕਰ ਜਿਹੜਾ ਉਸ ਪਰਿਵਾਰ ਆਪਣੇ ਪਰਿਵਾਰ ਦੇ ਨਾਲ ਮਕਾਨ ਦੇ ਵਿੱਚ ਰਹਿਣ ਨੂੰ ਤਿਆਰ ਹੋ ਗਿਆ ਸੀ।
ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਵਿਜੇ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ Hoshiarpur ਦੇ tanda ਦੀਆਂ ਇਹ ਤਸਵੀਰਾਂ, ਜਿੱਥੇ ਕਿ ਦੋ ਮੰਜ਼ਲਾ ਮਕਾਨ ਦੀ ਛੱਤ ਡਿੱਗ ਗਈ। ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ ਕਿ ਹਾਲਤ ਜੋ ਉਦੋਂ ਜਦੋਂ ਹਾਦਸਾ ਵਾਪਰਿਆ ਹੋਣਾ ਹੈ ਕਿ ਉਦੋਂ ਕੀ ਕੁਝ ਮੰਜ਼ਰ ਰਿਹਾ ਹੋਣਾ, ਕਿਉਂਕਿ ਸ਼ਿਵਾਨੀ ਤੇ ਪੂਜਾ ਦੋ ਧੀਆਂ ਤੇ ਸ਼ੰਕਰ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਜੋ ਆਲੇ ਦੁਆਲੇ ਲੋਕ ਸੀ, ਉਹ ਤੁਰੰਤ ਉੱਥੇ ਪਹੁੰਚੇ ਤੇ ਮਲਬੇ ਹੇਠਾਂ ਇਹਨਾਂ ਦੀਆਂ ਲਾਸ਼ਾਂ ਨੂੰ ਕੱਢਿਆ ਗਿਆ। ਹਾਲਾਂਕਿ ਜੋ ਸ਼ਿਵਾਨੀ ਤੇ ਪੂਜਾ ਦੀ ਮਾਂ ਅਤੇ ਦੋ ਹੋਰ ਬੇਟੀਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜੋ ਕਿ ਜੇਰ ਇਲਾਜ ਨੇ, ਹਸਪਤਾਲ 'ਚ ਭਰਤੀ ਨੇ। ਹਾਲਾਂਕਿ ਇਹ ਜੋ ਮਕਾਨ ਹੈ, ਕਾਫੀ ਪੁਰਾਣਾ ਮਕਾਨ ਦੱਸਿਆ ਜਾ ਰਿਹਾ ਹੈ, ਜਿਸ ਕਰਕੇ ਇਸ ਮਕਾਨ ਦੀ ਛੱਤ ਜੋ ਹੈ ਉਹ ਡਿੱਗ ਗਈ ਤੇ ਮਕਾਨ ਮਾਲਕ ਨੇ ਇਸ ਦੀ ਮੁਰੰਮਤ ਨਹੀਂ ਕਰਵਾਈ ਹੋਈ ਸੀ। ਪ੍ਰਵਾਸੀ ਮਜ਼ਦੂਰ ਸੀ, ਕੁਝ ਮਹੀਨੇ ਪਹਿਲਾਂ ਹੀ ਇੱਥੇ ਇਸਨੇ ਮਕਾਨ ਤੇ ਇੱਕ ਘਰ ਕਿਰਾਏ ਤੇ ਇੱਕ ਘਰ ਲਿਆ ਸੀ ਤੇ ਇੱਥੇ ਰਹਿ ਰਿਹਾ ਸੀ। ਤੇ ਕੁਝ ਦਿਨਾਂ ਤੋਂ ਅਚਾਨਕ ਜੋ ਮੀਂਹ ਵੀ ਪੈ ਰਿਹਾ ਹੈ, ਮੀਂਹ ਦੇ ਕਰਕੇ ਜੋ ਕੱਚੇ ਮਕਾਨ ਹੁੰਦੇ ਨੇ, ਪੁਰਾਣੇ ਮਕਾਨ ਹੁੰਦੇ ਨੇ।
मेंबर थे में डिगा था रात को साढ़े ग्यारह बजे। वो गुआंडिया थे, वो स्लैब ठोक रहे थे तो कंध में मार रहे थे, तो हमने बोले कदो वो स्लैब ठोक देगा, वो स्लैब गिर गया है साढ़े ग्यारह बजे। तो चुप कर गया। तो हम लोग भी अच्छे खासे सो गए थे, हम किसी को आवाज़ नहीं लगाए थे। फिर लाइट कर चल गए थे साढ़े पाँच बजे,
हाँ जी।
तो फिर हम लोग उठ के बैठे थे। फिर घर वाला भी बैठा था और जड़े सबसे छोटी गुड़िया थी पूजा, वो भी उठी थी मेरे नाली।
हाँ जी।
फिर वो सोने चल गए। मैं भांडे पुंडे धो के सारे काम करके तो नहा के मैं पौड़ी ते चढ़न लग रही थी कि एकदम ही छत डिग गया हैगा।
कितने बच्चे थे आपके?
चार गुड़िया थे, एक मेरा हाउसमेट था, वो दब गए थे।
और एक आपका वहाँ दब गए भी। किन्होंने निकाला उनको?
अब ये तो बता नहीं सकते किन्होंने निकाला, मेरे को भी सट लगे हैं पैर में।
पास।
ਮਕਾਨ ਇਹ ਪ੍ਰਵਾਸੀ ਮਜ਼ਦੂਰ ਉੱਥੇ ਰੇ- ਸਾਡੇ ਕੋਲ ਕਿਸੇ ਦਿਹਾੜੀ ਕਰਨ ਆਏ ਸੀ। ਇਹਨਾਂ ਨੇ ਪੁੱਛਿਆ ਵੀ ਮਕਾਨ ਭਾਈ ਤੁਹਾਡੇ ਕੋਲ ਹੈਗਾ ਆ? ਮੈਂ ਕਿਹਾ ਵੀ ਮਕਾਨ ਆ ਹੈਗਾ ਮੇਰੇ ਕੋਲ, ਪੁਰਾਣਾ ਮਕਾਨ ਆ। ਕਹਿੰਦਾ ਜੇ ਸਾਨੂੰ ਮਿਲ ਜੂਗਾ ਤੇ ਸਾਨੂੰ ਥੋੜ੍ਹੇ ਕੁ ਦਿਨਾਂ ਬਾਅਦ ਟਾਈਮ ਪਾਸ ਕਰਨ ਨੂੰ ਦੇ ਦਿਓ। ਤੇ ਹੁਣ ਚਾਰ ਪੰਜ ਦਿਨ, ਪੰਜ ਸੱਤ ਦਿਨ ਮੈਂ ਪਹਿਲਾਂ ਇਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਬਾਈ ਮਕਾਨ ਖਸਤਾ ਆ, ਮਕਾਨ ਇਹ ਵਿਹਲਾ ਕਰ ਦਿਓ ਇਹ। ਕਹਿੰਦਾ ਕੋਈ ਨਹੀਂ ਭਾਈ, ਕਮਰਾ ਮੈਂ ਦੇਖ ਕੇ ਤੇ ਇੱਕ ਅੱਧੇ ਦਿਨ ਤੱਕ ਵਿਹਲਾ ਕਰ ਦਿੰਦਾ ਆ। ਜਿਹਦੇ ਵਿੱਚ ਅੱਜ ਉਹ ਹਾਦਸਾ ਵਾਪਰ ਗਿਆ।
ਇਹ ਅੱਜ ਇੱਕ ਸਵੇਰੇ ਕੋਈ ਸਾਢੇ ਪੰਜ ਛੇ ਵਜੇ ਦੇ ਕਰੀਬ ਇੱਕ ਘਟਨਾ ਜਿਹੜੀ ਬਹੁਤ ਮੰਦਭਾਗੀ ਘਟਨਾ ਵਾਪਰੀ, ਜਿਹਦੇ ਵਿੱਚ ਇੱਕ ਪਰਿਵਾਰ ਦੇ ਤਿੰਨ ਜੀ ਜਿਹੜੇ ਆ ਜੀ ਉਹਨਾਂ ਦੀ ਡੈਥ ਹੋ ਗਈ ਹੈ। ਮਤਲਬ ਘਰ ਦਾ ਜਿਹੜਾ ਮੁਖੀ ਸੀਗਾ ਤੇ ਦੋ ਉਹਨਾਂ ਦੀਆਂ ਬੇਟੀਆਂ, ਤੇ ਜਿਹੜੇ ਤਿੰਨ ਨੇ ਉਹ ਜੇਰੇ ਇਲਾਜ ਨੇ ਜੀ, ਉਹ ਵੈਸੇ ਖਤਰੇ ਤੋਂ ਬਾਹਰ ਨੇ। ਤੇ ਜਿਹੜਾ ਇਹ ਮਕਾਨ ਹੈ ਜੀ, ਇਹ ਤਿੰਨ ਮੰਜ਼ਿਲਾ ਮਕਾਨ ਸੀਗਾ ਤੇ ਕਾਫੀ ਮਤਲਬ ਪੁਰਾਣਾ ਹੋਣ ਕਰਕੇ, ਜਿਹੜਾ ਕੰਡਮ ਹਾਲਤ ਵਿੱਚ ਹੋਣ ਕਰਕੇ ਇਹ ਹਾਦਸਾ ਹੋਇਆ। ਬਾਕੀ ਅਸੀਂ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਲੋਕਲ ਪਬਲਿਕ ਦਾ ਬਹੁਤ ਉਹਨਾਂ ਨੇ ਮਤਲਬ ਕਰਕੇ ਜਿਹੜਾ ਰਿਕਵਰ ਕੀਤਾ ਬੰਦਿਆਂ ਨੂੰ ਵਿੱਚੋਂ, ਤੇ ਬਾਕੀ ਜਿਹੜਾ ਟ੍ਰੀਟਮੈਂਟ ਚੱਲ ਰਿਹਾ ਜੀ।
ਸਭ ਤੋਂ ਪਹਿਲੇ ਅਸੀਂ ਰੁਖ ਕਰਾਂਗੇ Hoshiarpur ਦੇ tanda ਦਾ, ਜਿੱਥੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਦਰਅਸਲ Hoshiarpur ਦੇ tanda 'ਚ ਇੱਕ ਦੋ ਮੰਜ਼ਲਾ ਮਕਾਨ ਦੀ ਛੱਤ ਹੀ ਡਿੱਗ ਗਈ। ਪਿਤਾ ਤੇ ਦੋ ਧੀਆਂ ਦੀ ਮੌਤ ਹੋ ਚੁੱਕੀ ਹੈ। ਇਸ ਪੂਰੇ ਹਾਦਸੇ 'ਚ ਲੋਕਾਂ ਨੇ ਮਲਬੇ 'ਚੋਂ ਲਾਸ਼ਾਂ ਕੱਢੀਆਂ ਨੇ ਤੇ ਮਾਂ ਅਤੇ ਦੋ ਹੋਰ ਧੀਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸਵੇਰੇ ਤਕਰੀਬਨ ਸਾਢੇ ਪੰਜ ਵਜੇ ਇਹ ਪੂਰਾ ਹਾਦਸਾ ਵਾਪਰਿਆ। ਪ੍ਰਵਾਸੀ ਇਹ ਪਰਿਵਾਰ ਦੱਸਿਆ ਜਾ ਰਿਹਾ ਹੈ, ਪ੍ਰਵਾਸੀ ਮਜ਼ਦੂਰ ਸੀ ਮ੍ਰਿਤਕ ਸ਼ੰਕਰ, ਜੋ ਕਿ ਆਪਣੀ ਪਤਨੀ ਤੇ ਚਾਰ ਧੀਆਂ ਦੇ ਨਾਲ ਇਸੀ ਮਕਾਨ 'ਚ ਰਹਿੰਦਾ ਸੀ, ਜਿਸ ਦੀ ਕਿ ਛੱਤ ਅਚਾਨਕ ਡਿੱਗ ਗਈ। ਪਤਨੀ ਅਤੇ ਚਾਰ ਧੀਆਂ ਦੇ ਨਾਲ ਰਹਿੰਦਾ ਸੀ ਸ਼ੰਕਰ, ਪ੍ਰਵਾਸੀ ਮਜ਼ਦੂਰ ਸੀ ਤੇ ਮਜ਼ਦੂਰੀ ਕਰਕੇ ਹੀ ਆਪਣੇ ਘਰ ਦਾ ਪਾਲਣ ਪੋਸ਼ਣ ਇਹ ਕਰਦਾ ਸੀ। ਤੇ Hoshiarpur ਦੇ tanda 'ਚ ਦੋ ਮੰਜ਼ਲਾ ਮਕਾਨ ਦੀ ਛੱਤ ਡਿੱਗ ਗਈ। ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੁਝ ਹਾਲਾਤ ਰਹੇ ਹੋਣਗੇ, ਕੀ ਕੁਝ ਸਥਿਤੀ ਉਸ ਦੌਰਾਨ ਹੋ ਰਹੀ ਹੋਣੀ ਹੈ। ਹਾਲਾਂਕਿ ਜੇ ਮੈਂ ਜ਼ਿਕਰ ਕਰਾਂ ਤੇ ਪੰਜਾਬ 'ਚ ਕਾਫੀ ਦਿਨਾਂ ਤੋਂ ਮੀਂਹ ਪੈ ਰਿਹਾ ਹੈ, ਜੋ ਕਈ ਕੱਚੇ ਘਰ ਹੁੰਦੇ ਨੇ, ਮੀਂਹ ਦੇ ਕਰਕੇ ਉਹਨਾਂ ਦੀ ਜੋ ਕੰਧਾਂ ਨੇ, ਛੱਤਾਂ ਨੇ, ਉਹ ਕਿਤੇ ਨਾ ਕਿਤੇ ਵੀਕ ਹੋ ਜਾਂਦੇ ਨੇ, ਕਮਜ਼ੋਰ ਹੋ ਜਾਂਦੀਆਂ ਨੇ ਤੇ ਪਿਤਾ ਅਤੇ ਦੋ ਧੀਆਂ ਦੀ ਤੇ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਜੋ ਲੋਕ ਆਲੇ ਦੁਆਲੇ ਉੱਥੇ ਸੀ, ਉਹਨਾਂ ਨੇ ਇਹਨਾਂ ਲਾਸ਼ਾਂ ਨੂੰ ਮਲਬੇ ਚੋਂ ਬਾਹਰ ਕੱਢਿਆ। ਮਾਂ ਅਤੇ ਦੋ ਹੋਰ ਬੇਟੀਆਂ ਦੀ ਜੋ ਹਾਲਤ ਹੈ ਗੰਭੀਰ ਦੱਸੀ ਜਾ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਵਿਜੇ ਸਲਾਰੀਆ ਫੋਨ ਲਾਈਨ ਤੇ ਜੁੜੇ ਨੇ। ਵਿਜੇ, ਪੂਰਾ ਮਾਮਲਾ ਡਿਟੇਲ ਚ ਜਾਨਣਾ ਚਾਹਾਂਗੇ, ਕਿਵੇਂ ਹਾਦਸਾ ਵਾਪਰਿਆ, ਕੀ ਕੁਝ ਇਸ ਹਾਦਸੇ ਵਾਪਰਨ ਦੇ ਕਾਰਨ ਰਹੇ?
ਜੀ, ਮੈਂ ਦੱਸਣਾ ਚਾਹਾਂਗਾ ਕਿ ਇਹ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਹੈ। tanda ਦੇ ਅਈਆਪੁਰ ਮੁਹੱਲੇ ਦੀ ਇੱਕ ਘਟਨਾ ਹੈ ਸਾਰੀ, ਜਿੱਥੇ ਕਿ ਦੋ ਮੰਜ਼ਲੀ ਇੱਕ ਮਕਾਨ ਸੀਗਾ। ਹਾਲਾਂਕਿ ਮਕਾਨ ਕਾਫੀ ਖਸਤਾ ਹਾਲਤ ਸੀਗਾ ਤੇ ਗਰੀਬ ਪਰਿਵਾਰ ਜੋ ਕਿ ਸ਼ੰਕਰ ਨਾਂ ਦਾ ਦੱਸਿਆ ਵਿਅਕਤੀ ਦੱਸਿਆ ਜਾ ਰਿਹਾ, ਮੰਡਲ, ਸ਼ੰਕਰ ਮੰਡਲ ਨਾਮ ਦਾ ਉਸ ਵਿਅਕਤੀ ਦਾ ਮਕਾਨ ਸੀ ਔਰ ਆਪਣੇ ਚਾਰ ਬੇਟੀਆਂ ਤੇ ਅਤੇ ਇੱਕ ਪਤਨੀ ਦੇ ਨਾਲ ਉਸ ਜਗ੍ਹਾ ਤੇ ਰਹਿ ਰਿਹਾ ਸੀਗਾ। ਔਰ ਅੱਜ ਸਵੇਰ ਜਦੋਂ, ਕਿਉਂਕਿ ਦੋ ਦਿਨ ਤੋਂ ਆਪਾਂ ਕਹੀਏ ਲਗਾਤਾਰ ਬਾਰਿਸ਼ ਵੀ ਪੜ ਰਹੀ ਸੀ ਔਰ ਮਕਾਨ ਵੀ ਖਸਤਾ ਹਾਲ ਸੀਗਾ, ਤੇ ਅੱਜ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਜਿਹੜਾ ਹੈ ਮਕਾਨ ਢਾਹ ਢੇਰੀ ਹੋ ਜਾਂਦਾ ਔਰ ਹੁਣ ਦੇ ਇਸ ਮਕਾਨ ਡਿੱਗਣ ਕਰਕੇ ਉਹ ਸ਼ੰਕਰ ਮੰਡਲ ਦੇ ਦੋ ਬੇਟੀਆਂ ਅਤੇ ਬੇਟੀਆਂ ਅਤੇ ਆਪ ਸ਼ੰਕਰ ਮੰਡਲ, ਇਹ ਤਿੰਨਾਂ ਦੀ ਜਿਹੜੀ ਹੈ ਮੌਕੇ ਤੇ ਹੀ ਦੱਬਣ ਦੇ ਨਾਲ ਮਲਬੇ ਦੇ ਵਿੱਚ ਮੌਤ ਹੋ ਗਈ ਤੇ ਉਹਨਾਂ ਦੀ ਪਤਨੀ ਸ਼ੰਕਰ ਦੀ ਤੇ ਦੋ ਅੰਨ ਬੇਟੀਆਂ ਜਿਹੜੀਆਂ ਉਹਨਾਂ ਨੂੰ ਜਿਹੜਾ ਆ ਲੋਕਾਂ ਦੀ ਮਦਦ ਨਾਲ ਸਰਕਾਰੀ ਹਸਪਤਾਲ tanda ਵਿਖੇ ਪਹੁੰਚਾਇਆ ਗਿਆ, ਜਿੱਥੇ ਹਾਲਤ ਗੰਭੀਰ ਬਣੀ ਹੋਈ ਹੈ। ਜੀ
ਵਿਜੇ, ਇਹਨਾਂ ਬੇਟੀਆਂ ਦੀ ਉਮਰ ਕੀ ਕੁਝ ਹੈ, ਜੇ ਤੁਸੀਂ ਦੱਸ ਪਾਓ?
ਜੀ, ਸ਼ੰਕਰ ਦੇ ਜਿਹੜੇ ਦੋ ਬੇਟੀਆਂ ਹੈ, ਉਹਨਾਂ ਦੀ ਉਮਰ ਦਾ ਤੇ ਹਜੇ ਤੱਕ ਫਿਲਹਾਲ ਕੁਝ ਦੱਸਿਆ ਨਹੀਂ ਗਿਆ, ਪਰ ਇੱਕ ਸ਼ਿਵਾਨੀ ਤੇ ਪੂਜਾ ਨਾਮ ਦੀ ਜਿਹੜੀ ਦੋ ਬੇਟੀਆਂ ਹੈ। ਹਾਂ, ਹਾਲਾਂਕਿ ਦੱਸਿਆ ਜਾ ਰਿਹਾ ਕਿ ਬੇਟੀਆਂ ਬੜੀ ਸੀਗੀ, ਉਮਰ ਦਾ ਅਜੇ ਕਨਫਰਮ ਨਹੀਂ ਕੀਤਾ ਉਹਨਾਂ ਨੇ, ਪਰ ਜਿਹੜੀ ਦੋ ਜਿਨ੍ਹਾਂ ਦੀ ਡੈਥ ਹੋਈ ਹੈ ਬੇਟੀਆਂ ਦੀ, ਉਹਦਾ ਇੱਕ ਦਾ ਨਾਂ ਸ਼ਿਵਾਨੀ ਤੇ ਦੂਸਰੀ ਦਾ ਨਾਂ ਜਿਹੜਾ ਪੂਜਾ ਦੱਸਿਆ ਗਿਆ ਜੀ।
ਹੂੰ ਹੂੰ ਵਿਜੇ, ਸ਼ੰਕਰ ਕੰਮ ਕੀ ਕਰਦਾ ਸੀ?
ਜੀ, ਸ਼ੰਕਰ ਦੱਸਿਆ ਜਾ ਰਿਹਾ ਕਿ ਇਹ ਮਜ਼ਦੂਰੀ ਦਾ ਕੰਮ ਕਰਦਾ ਸੀਗਾ। ਹਾਲੇ ਫਿਲਹਾਲ ਕੁਝ ਮਹੀਨੇ ਪਹਿਲਾਂ ਹੀ ਜਿਹੜਾ ਆ ਉਹਦੇ ਜਿਸ ਤਰ੍ਹਾਂ ਉਹਦੇ ਮਕਾਨ ਮਾਲਿਕ ਨੇ ਜੋ ਜਾਣਕਾਰੀ ਦਿੱਤੀ ਹੈ ਕਿ ਕੁਝ ਦਿਨੋਂ ਪਹਿਲਾਂ ਹੀ ਉਹਨਾਂ ਦੇ ਮਕਾਨ ਵਿੱਚ ਰਹਿਣ ਆਇਆ ਸੀਗਾ। ਹਾਲਾਂਕਿ ਮਕਾਨ ਮਾਲਿਕ ਦਾ ਇਹ ਵੀ ਦਾਅਵਾ ਹੈ ਕਿ ਉਸਨੇ ਦੱਸਿਆ ਸੀਗਾ ਕਿ ਮਕਾਨ ਜੋ ਹੈ ਕਾਫੀ ਅੱਸੀ ਦੇ ਦਸ਼ਕ ਦਾ ਪੁਰਾਣਾ ਦੱਸਿਆ ਗਿਆ ਕਿ ਅੱਸੀ ਦੇ ਟਾਈਮ ਦਾ ਇਹ ਮਕਾਨ ਸੀਗਾ ਤੇ ਉਦੋਂ ਦਾ ਮਕਾਨ ਸੀਗਾ ਔਰ ਮਕਾਨ ਦੀ ਹਾਲਤ ਵੀ ਜ਼ਰਜ਼ਰ ਸੀਗੀ। ਪਰ ਸ਼ੰਕਰ ਜੋ ਇੱਕ ਗਰੀਬ ਪਰਿਵਾਰ ਤੋਂ ਸੰਬੰਧਿਤ ਸੀਗਾ, ਪਰ ਉਹ ਉਸ ਘਰ ਵਿੱਚ ਜਿਹੜਾ ਰਹਿਣ ਲਈ ਆਪੇ ਤਿਆਰ ਹੋ ਗਿਆ, ਮੰਨ ਗਿਆ ਸੀਗਾ ਕਿ ਠੀਕ ਹੈ, ਸਸਤਾ ਮਕਾਨ ਮਿਲ ਰਿਹਾ ਹੈ ਕਿਰਾਏ ਤੇ, ਤੇ ਉੱਥੇ ਰਹਿਣ ਲੱਗ ਪਿਆ ਸੀ। ਜੀ
ਹੂੰ ਵਿਜੇ, ਇਹ ਕੁਝ ਗੱਲ ਕਲੀਅਰ ਹੋ ਪਾਈ ਹੈ? ਹਾਲਾਂਕਿ ਇਸ ਮਕਾਨ ਦੀ ਹਾਲਤ ਖਸਤਾ ਸੀ, ਫਿਰ ਵੀ ਮਕਾਨ ਮਾਲਕ ਨੇ ਇਸ ਦੀ ਮੁਰੰਮਤ ਨਹੀਂ ਕਰਵਾਈ।
ਜੀ, ਕਿਉਂਕਿ ਜਿਹੜਾ ਮਕਾਨ ਮਾਲਿਕ ਜੋ ਦੱਸਿਆ ਦੱਸ ਰਿਹਾ ਆ ਕਿ ਕਾਫੀ, ਕਿਉਂਕਿ ਅੱਸੀ ਦੇ ਦਸ਼ਕ ਦਾ ਮਕਾਨ ਦੱਸਿਆ ਗਿਆ ਕਿ ਕਾਫੀ ਪੁਰਾਣਾ ਮਕਾਨ ਸੀਗਾ ਤੇ ਮਕਾਨ ਮਾਲਿਕ ਦੱਸ ਰਿਹਾ ਸੀਗਾ ਕਿ ਮਕਾਨ ਕਾਫੀ ਸਮੇਂ ਤੋਂ ਖਾਲੀ ਪਿਆ ਹੋਇਆ ਸੀਗਾ ਤੇ ਉਸਨੇ ਵੀ ਇਸ ਦੀ ਮੁਰੰਮਤ ਕਰਾਉਣਾ ਜ਼ਰੂਰੀ ਨਹੀਂ ਸਮਝਿਆ।
ਹੂੰ ਹੂੰ ਹੂੰ
ਪਰ ਉਸ ਦਾ ਜਿਸ ਤਰ੍ਹਾਂ ਦਾਅਵਾ ਦੱਸਿਆ ਗਿਆ ਕਿ ਸ਼ੰਕਰ ਜਿਹੜਾ ਆ ਖੁਦ ਉਹਨਾਂ ਦੇ ਕੋਲ ਆਇਆ ਸੀਗਾ ਕਿ ਮੈਨੂੰ ਮਕਾਨ ਜਿਹੜਾ ਹੈ ਕਿਰਾਏ ਤੇ ਚਾਹੀਦਾ, ਤੇ ਫਿਰ ਜੋ ਉਸਨੇ ਮਕਾਨ ਦਿਖਾਇਆ ਉਸਨੂੰ ਔਰ ਸ਼ੰਕਰ ਜਿਹੜਾ ਉਸ ਪਰਿਵਾਰ ਆਪਣੇ ਪਰਿਵਾਰ ਦੇ ਨਾਲ ਮਕਾਨ ਦੇ ਵਿੱਚ ਰਹਿਣ ਨੂੰ ਤਿਆਰ ਹੋ ਗਿਆ ਸੀ।
ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਵਿਜੇ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ Hoshiarpur ਦੇ tanda ਦੀਆਂ ਇਹ ਤਸਵੀਰਾਂ, ਜਿੱਥੇ ਕਿ ਦੋ ਮੰਜ਼ਲਾ ਮਕਾਨ ਦੀ ਛੱਤ ਡਿੱਗ ਗਈ। ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ ਕਿ ਹਾਲਤ ਜੋ ਉਦੋਂ ਜਦੋਂ ਹਾਦਸਾ ਵਾਪਰਿਆ ਹੋਣਾ ਹੈ ਕਿ ਉਦੋਂ ਕੀ ਕੁਝ ਮੰਜ਼ਰ ਰਿਹਾ ਹੋਣਾ, ਕਿਉਂਕਿ ਸ਼ਿਵਾਨੀ ਤੇ ਪੂਜਾ ਦੋ ਧੀਆਂ ਤੇ ਸ਼ੰਕਰ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਜੋ ਆਲੇ ਦੁਆਲੇ ਲੋਕ ਸੀ, ਉਹ ਤੁਰੰਤ ਉੱਥੇ ਪਹੁੰਚੇ ਤੇ ਮਲਬੇ ਹੇਠਾਂ ਇਹਨਾਂ ਦੀ ਲਾਸ਼ਾਂ ਨੂੰ ਕੱਢਿਆ ਗਿਆ। ਹਾਲਾਂਕਿ ਜੋ ਸ਼ਿਵਾਨੀ ਤੇ ਪੂਜਾ ਦੀ ਮਾਂ ਅਤੇ ਦੋ ਹੋਰ ਬੇਟੀਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜੋ ਕਿ ਜੇਰ ਇਲਾਜ ਨੇ, ਹਸਪਤਾਲ 'ਚ ਭਰਤੀ ਨੇ। ਹਾਲਾਂਕਿ ਇਹ ਜੋ ਮਕਾਨ ਹੈ ਕਾਫੀ ਪੁਰਾਣਾ ਮਕਾਨ ਦੱਸਿਆ ਜਾ ਰਿਹਾ ਹੈ, ਜਿਸ ਕਰਕੇ ਇਸ ਮਕਾਨ ਦੀ ਛੱਤ ਜੋ ਹੈ ਉਹ ਡਿੱਗ ਗਈ ਤੇ ਮਕਾਨ ਮਾਲਕ ਨੇ ਇਸ ਦੀ ਮੁਰੰਮਤ ਨਹੀਂ ਕਰਵਾਈ ਹੋਈ ਸੀ। ਪ੍ਰਵਾਸੀ ਮਜ਼ਦੂਰ ਸੀ, ਕੁਝ ਮਹੀਨੇ ਪਹਿਲਾਂ ਹੀ ਇੱਥੇ ਇਸਨੇ ਮਕਾਨ ਤੇ ਇੱਕ ਘਰ ਕਿਰਾਏ ਤੇ ਇੱਕ ਘਰ ਲਿਆ ਸੀ ਤੇ ਇੱਥੇ ਰਹਿ ਰਿਹਾ ਸੀ। ਤੇ ਕੁਝ ਦਿਨਾਂ ਤੋਂ ਅਚਾਨਕ ਜੋ ਮੀਂਹ ਵੀ ਪੈ ਰਿਹਾ ਹੈ, ਮੀਂਹ ਦੇ ਕਰਕੇ ਜੋ ਕੱਚੇ ਮਕਾਨ ਹੁੰਦੇ ਨੇ, ਪੁਰਾਣੇ ਮਕਾਨ ਹੁੰਦੇ ਨੇ।
मेंबर थे, में डिगा था रात को साढ़े ग्यारह बजे। वो गुआंडिया थे, वो स्लैब ठोक रहे थे तो कंध में मार रहे थे, तो हमने बोले कदो स्लैब ठोक देगा, वो स्लैब गिर गया है साढ़े ग्यारह बजे, तो चुप कर गया। तो हम लोग भी अच्छे खासे सो गए थे, हम किसी को आवाज़ नहीं लगाए थे। फिर लाइट कर चल गए थे साढ़े पाँच बजे,
हाँ जी।
तो फिर हम लोग उठ के बैठे थे। फिर घर वाला भी बैठा था और जड़े सबसे छोटी गुड़िया थी पूजा, वो भी उठी थी मेरे नाली। फिर वो सोने चल गए। मैं भांडे पुंडे धो के सारे काम करके तो नहा के मैं पौड़ी ते चढ़न लग रही थी कि एकदम ही छत डिग गया हैगा।
कितने बच्चे थे आपके?
चार गुड़िया थी।
और एक आपका?
एक मेरा हाउसमेट था।
वहाँ दब गए भी?
वो दब गए थे।
किन्होंने निकाला उनको?
अब ये तो बता नहीं सकते किन्होंने निकाला, मेरे को भी सट लगे हैं पैर में।
आस।
ਮਕਾਨ ਇਹ ਪ੍ਰਵਾਸੀ ਮਜ਼ਦੂਰ ਉੱਥੇ ਰੇ- ਸਾਡੇ ਕੋਲ ਕਿਸੇ ਦਿਹਾੜੀ ਕਰਨ ਆਏ ਸੀ। ਇਹਨਾਂ ਨੇ ਪੁੱਛਿਆ ਵੀ ਮਕਾਨ ਭਾਈ ਤੁਹਾਡੇ ਕੋਲ ਹੈਗਾ ਆ? ਮੈਂ ਕਿਹਾ ਵੀ ਮਕਾਨ ਆ ਹੈਗਾ ਮੇਰੇ ਕੋਲ, ਪੁਰਾਣਾ ਮਕਾਨ ਆ। ਕਹਿੰਦਾ ਜੇ ਸਾਨੂੰ ਮਿਲ ਜੂਗਾ ਤੇ ਸਾਨੂੰ ਥੋੜ੍ਹੇ ਕੁ ਦਿਨਾਂ ਬਾਅਦ ਟਾਈਮ ਪਾਸ ਕਰਨ ਨੂੰ ਦੇ ਦਿਓ। ਤੇ ਹੁਣ ਚਾਰ ਪੰਜ ਦਿਨ, ਪੰਜ ਸੱਤ ਦਿਨ ਮੈਂ ਪਹਿਲਾਂ ਇਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਬਾਈ ਮਕਾਨ ਖਸਤਾ ਆ, ਮਕਾਨ ਇਹ ਵਿਹਲਾ ਕਰ ਦਿਓ ਇਹ। ਕਹਿੰਦਾ ਕੋਈ ਨਹੀਂ ਭਾਈ, ਕਮਰਾ ਮੈਂ ਦੇਖ ਕੇ ਤੇ ਇੱਕ ਅੱਧੇ ਦਿਨ ਤੱਕ ਵਿਹਲਾ ਕਰ ਦਿੰਦਾ ਆ। ਜਿਹਦੇ ਵਿੱਚ ਅੱਜ ਉਹ ਹਾਦਸਾ ਵਾਪਰ ਗਿਆ।
ਅੱਜ ਇੱਕ ਸਵੇਰੇ ਕੋਈ ਸਾਢੇ ਪੰਜ ਛੇ ਵਜੇ ਦੇ ਕਰੀਬ ਇੱਕ ਘਟਨਾ ਜਿਹੜੀ ਬਹੁਤ ਮੰਦਭਾਗੀ ਘਟਨਾ ਵਾਪਰੀ, ਜਿਹਦੇ ਵਿੱਚ ਇੱਕ ਪਰਿਵਾਰ ਦੇ ਤਿੰਨ ਜੀ ਜਿਹੜੇ ਆ ਜੀ ਉਹਨਾਂ ਦੀ ਡੈਥ ਹੋ ਗਈ ਹੈ। ਮਤਲਬ ਘਰ ਦਾ ਜਿਹੜਾ ਮੁਖੀ ਸੀਗਾ ਤੇ ਦੋ ਉਹਨਾਂ ਦੀਆਂ ਬੇਟੀਆਂ, ਤੇ ਜਿਹੜੇ ਤਿੰਨ ਨੇ ਉਹ ਜੇਰੇ ਇਲਾਜ ਨੇ ਜੀ, ਉਹ ਵੈਸੇ ਖਤਰੇ ਤੋਂ ਬਾਹਰ ਨੇ। ਤੇ ਜਿਹੜਾ ਇਹ ਮਕਾਨ ਹੈ ਜੀ, ਇਹ ਤਿੰਨ ਮੰਜ਼ਿਲਾ ਮਕਾਨ ਸੀਗਾ ਤੇ ਕਾਫੀ ਮਤਲਬ ਪੁਰਾਣਾ ਹੋਣ ਕਰਕੇ, ਜਿਹੜਾ ਕੰਡਮ ਹਾਲਤ ਵਿੱਚ ਹੋਣ ਕਰਕੇ ਇਹ ਹਾਦਸਾ ਹੋਇਆ। ਬਾਕੀ ਅਸੀਂ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਲੋਕਲ ਪਬਲਿਕ ਦਾ ਬਹੁਤ ਉਹਨਾਂ ਨੇ ਮਤਲਬ ਕਰਕੇ ਜਿਹੜਾ ਰਿਕਵਰ ਕੀਤਾ ਬੰਦਿਆਂ ਨੂੰ ਵਿੱਚੋਂ, ਤੇ ਬਾਕੀ ਜਿਹੜਾ ਟ੍ਰੀਟਮੈਂਟ ਚੱਲ ਰਿਹਾ ਜੀ।
ਸਭ ਤੋਂ ਪਹਿਲੇ ਅਸੀਂ ਰੁਖ ਕਰਾਂਗੇ Hoshiarpur ਦੇ tanda ਦਾ, ਜਿੱਥੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਦਰਅਸਲ Hoshiarpur ਦੇ tanda 'ਚ ਇੱਕ ਦੋ ਮੰਜ਼ਲਾ ਮਕਾਨ ਦੀ ਛੱਤ ਹੀ ਡਿੱਗ ਗਈ। ਪਿਤਾ ਤੇ ਦੋ ਧੀਆਂ ਦੀ ਮੌਤ ਹੋ ਚੁੱਕੀ ਹੈ। ਇਸ ਪੂਰੇ ਹਾਦਸੇ 'ਚ ਲੋਕਾਂ ਨੇ ਮਲਬੇ 'ਚੋਂ ਲਾਸ਼ਾਂ ਕੱਢੀਆਂ ਨੇ ਤੇ ਮਾਂ ਅਤੇ ਦੋ ਹੋਰ ਧੀਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸਵੇਰੇ ਤਕਰੀਬਨ ਸਾਢੇ ਪੰਜ ਵਜੇ ਇਹ ਪੂਰਾ ਹਾਦਸਾ ਵਾਪਰਿਆ। ਪ੍ਰਵਾਸੀ ਇਹ ਪਰਿਵਾਰ ਦੱਸਿਆ ਜਾ ਰਿਹਾ ਹੈ, ਪ੍ਰਵਾਸੀ ਮਜ਼ਦੂਰ ਸੀ ਮ੍ਰਿਤਕ ਸ਼ੰਕਰ, ਜੋ ਕਿ ਆਪਣੀ ਪਤਨੀ ਤੇ ਚਾਰ ਧੀਆਂ ਦੇ ਨਾਲ ਇਸੀ ਮਕਾਨ 'ਚ ਰਹਿੰਦਾ ਸੀ, ਜਿਸ ਦੀ ਕਿ ਛੱਤ ਅਚਾਨਕ ਡਿੱਗ ਗਈ। ਪਤਨੀ ਅਤੇ ਚਾਰ ਧੀਆਂ ਦੇ ਨਾਲ ਰਹਿੰਦਾ ਸੀ ਸ਼ੰਕਰ, ਪ੍ਰਵਾਸੀ ਮਜ਼ਦੂਰ ਸੀ ਤੇ ਮਜ਼ਦੂਰੀ ਕਰਕੇ ਹੀ ਆਪਣੇ ਘਰ ਦਾ ਪਾਲਣ ਪੋਸ਼ਣ ਇਹ ਕਰਦਾ ਸੀ। ਤੇ Hoshiarpur ਦੇ tanda 'ਚ ਦੋ ਮੰਜ਼ਲਾ ਮਕਾਨ ਦੀ ਛੱਤ ਡਿੱਗ ਗਈ। ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੁਝ ਹਾਲਾਤ ਰਹੇ ਹੋਣਗੇ, ਕੀ ਕੁਝ ਸਥਿਤੀ ਉਸ ਦੌਰਾਨ ਹੋ ਰਹੀ ਹੋਣੀ ਹੈ। ਹਾਲਾਂਕਿ ਜੇ ਮੈਂ ਜ਼ਿਕਰ ਕਰਾਂ ਤੇ ਪੰਜਾਬ 'ਚ ਕਾਫੀ ਦਿਨਾਂ ਤੋਂ ਮੀਂਹ ਪੈ ਰਿਹਾ ਹੈ। ਜੋ ਕਈ ਕੱਚੇ ਘਰ ਹੁੰਦੇ ਨੇ, ਮੀਂਹ ਦੇ ਕਰਕੇ ਉਹਨਾਂ ਦੀ ਜੋ ਕੰਧਾਂ ਨੇ, ਛੱਤਾਂ ਨੇ, ਉਹ ਕਿਤੇ ਨਾ ਕਿਤੇ ਵੀਕ ਹੋ ਜਾਂਦੇ ਨੇ, ਕਮਜ਼ੋਰ ਹੋ ਜਾਂਦੀਆਂ ਨੇ। ਤੇ ਪਿਤਾ ਅਤੇ ਦੋ ਧੀਆਂ ਦੀ ਤੇ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਜੋ ਲੋਕ ਆਲੇ ਦੁਆਲੇ ਉੱਥੇ ਸੀ, ਉਹਨਾਂ ਨੇ ਇਹਨਾਂ ਲਾਸ਼ਾਂ ਨੂੰ ਮਲਬੇ ਚੋਂ ਬਾਹਰ ਕੱਢਿਆ। ਮਾਂ ਅਤੇ ਦੋ ਹੋਰ ਬੇਟੀਆਂ ਦੀ ਜੋ ਹਾਲਤ ਹੈ ਗੰਭੀਰ ਦੱਸੀ ਜਾ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਵਿਜੇ ਸਲਾਰੀਆ ਫੋਨ ਲਾਈਨ ਤੇ ਜੁੜੇ ਨੇ। ਵਿਜੇ, ਪੂਰਾ ਮਾਮਲਾ ਡਿਟੇਲ ਚ ਜਾਨਣਾ ਚਾਹਾਂਗੇ, ਕਿਵੇਂ ਹਾਦਸਾ ਵਾਪਰਿਆ, ਕੀ ਕੁਝ ਇਸ ਹਾਦਸੇ ਵਾਪਰਨ ਦੇ ਕਾਰਨ ਰਹੇ?
ਜੀ, ਮੈਂ ਦੱਸਣਾ ਚਾਹਾਂਗਾ ਕਿ ਇਹ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਹੈ। tanda ਦੇ ਅਈਆਪੁਰ ਮੁਹੱਲੇ ਦੀ ਇਹ ਘਟਨਾ ਹੈ ਸਾਰੀ, ਜਿੱਥੇ ਕਿ ਦੋ ਮੰਜ਼ਲੀ ਇੱਕ ਮਕਾਨ ਸੀਗਾ। ਹਾਲਾਂਕਿ ਮਕਾਨ ਕਾਫੀ ਖਸਤਾ ਹਾਲਤ ਸੀਗਾ ਤੇ ਗਰੀਬ ਪਰਿਵਾਰ ਜੋ ਕਿ ਸ਼ੰਕਰ ਨਾਂ ਦਾ ਦੱਸਿਆ ਵਿਅਕਤੀ ਦੱਸਿਆ ਜਾ ਰਿਹਾ, ਮੰਡਲ, ਸ਼ੰਕਰ ਮੰਡਲ ਨਾਮ ਦਾ ਉਸ ਵਿਅਕਤੀ ਦਾ ਮਕਾਨ ਸੀ ਔਰ ਆਪਣੇ ਚਾਰ ਬੇਟੀਆਂ ਤੇ ਅਤੇ ਇੱਕ ਪਤਨੀ ਦੇ ਨਾਲ ਉਸ ਜਗ੍ਹਾ ਤੇ ਰਹਿ ਰਿਹਾ ਸੀਗਾ। ਔਰ ਅੱਜ ਸਵੇਰ ਜਦੋਂ, ਕਿਉਂਕਿ ਦੋ ਦਿਨ ਤੋਂ ਆਪਾਂ ਕਹੀਏ ਲਗਾਤਾਰ ਬਾਰਿਸ਼ ਵੀ ਪੜ ਰਹੀ ਸੀ ਔਰ ਮਕਾਨ ਵੀ ਖਸਤਾ ਹਾਲ ਸੀਗਾ, ਤੇ ਅੱਜ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਜਿਹੜਾ ਹੈ ਮਕਾਨ ਢਾਹ ਢੇਰੀ ਹੋ ਜਾਂਦਾ ਹੈ। ਔਰ ਹੁਣ ਦੇ ਇਸ ਮਕਾਨ ਡਿੱਗਣ ਕਰਕੇ ਉਹ ਸ਼ੰਕਰ ਅ, ਮੰਡਲ ਦੇ ਅ, ਦੋ ਬੇਟੀਆਂ ਅਤੇ ਬੇਟੀਆਂ ਅਤੇ ਆਪ ਸ਼ੰਕਰ ਮੰਡਲ, ਇਹ ਤਿੰਨਾਂ ਦੀ ਜਿਹੜੀ ਹੈ ਮੌਕੇ ਤੇ ਹੀ ਦੱਬਣ ਦੇ ਨਾਲ ਮਲਬੇ ਦੇ ਵਿੱਚ ਮੌਤ ਹੋ ਗਈ ਤੇ ਉਹਨਾਂ ਦੀ ਪਤਨੀ ਸ਼ੰਕਰ ਦੀ ਤੇ ਦੋ ਅੰਨ ਬੇਟੀਆਂ ਜਿਹੜੀਆਂ ਉਹਨਾਂ ਨੂੰ ਜਿਹੜਾ ਆ ਅ, ਲੋਕਾਂ ਦੀ ਮਦਦ ਨਾਲ ਸਰਕਾਰੀ ਹਸਪਤਾਲ ਟਾਂਡਾ ਵਿਖੇ ਪਹੁੰਚਾਇਆ ਗਿਆ, ਜਿੱਥੇ ਹਾਲਤ ਗੰਭੀਰ ਬਣੀ ਹੋਈ ਹੈ। ਜੀ
ਵਿਜੇ, ਇਹਨਾਂ ਬੇਟੀਆਂ ਦੀ ਉਮਰ ਕੀ ਕੁਝ ਹੈ, ਜੇ ਤੁਸੀਂ ਦੱਸ ਪਾਓ?
ਜੀ, ਸ਼ੰਕਰ ਦੇ ਜਿਹੜੇ ਦੋ ਬੇਟੀਆਂ ਹੈ ਉਹਨਾਂ ਦੀ ਉਮਰ ਦਾ ਤੇ ਹਜੇ ਤੱਕ ਫਿਲਹਾਲ ਕੁਝ ਦੱਸਿਆ ਨਹੀਂ ਗਿਆ, ਪਰ ਇੱਕ ਸ਼ਿਵਾਨੀ ਤੇ ਪੂਜਾ ਨਾਮ ਦੀ ਜਿਹੜੀ ਦੋ ਬੇਟੀਆਂ ਹੈ, ਹਾਂ, ਹਾਲਾਂਕਿ ਦੱਸਿਆ ਜਾ ਰਿਹਾ ਕਿ ਬੇਟੀਆਂ ਬੜੀ ਸੀਗੀ, ਉਮਰ ਅ, ਦਾ ਅਜੇ ਕਨਫਰਮ ਨਹੀਂ ਕੀਤਾ ਉਹਨਾਂ ਨੇ, ਪਰ ਜਿਹੜੀ ਅ, ਦੋ ਜਿਨ੍ਹਾਂ ਦੀ ਡੈਥ ਹੋਈ ਹੈ ਬੇਟੀਆਂ ਦੀ, ਉਹਦਾ ਇੱਕ ਦਾ ਨਾਂ ਸ਼ਿਵਾਨੀ ਤੇ ਦੂਸਰੀ ਦਾ ਨਾਂ ਜਿਹੜਾ ਪੂਜਾ ਦੱਸਿਆ ਗਿਆ ਜੀ।
ਹੂੰ ਹੂੰ ਵਿਜੇ, ਸ਼ੰਕਰ ਕੰਮ ਕੀ ਕਰਦਾ ਸੀ?
ਜੀ, ਸ਼ੰਕਰ ਦੱਸਿਆ ਜਾ ਰਿਹਾ ਕਿ ਇਹ ਮਜ਼ਦੂਰੀ ਦਾ ਕੰਮ ਕਰਦਾ ਸੀਗਾ। ਹਾਲੇ ਫਿਲਹਾਲ ਕੁਝ ਮਹੀਨੇ ਪਹਿਲਾਂ ਹੀ ਜਿਹੜਾ ਆ ਉਹਦੇ ਤੇ ਜਿਸ ਤਰ੍ਹਾਂ ਉਹਦੇ ਮਕਾਨ ਮਾਲਿਕ ਨੇ ਜੋ ਜਾਣਕਾਰੀ ਦਿੱਤੀ ਹੈ ਕਿ ਕੁਝ ਦਿਨੋਂ ਪਹਿਲਾਂ ਹੀ ਉਹਨਾਂ ਦੇ ਮਕਾਨ ਵਿੱਚ ਰਹਿਣ ਆਇਆ ਸੀਗਾ। ਹਾਲਾਂਕਿ ਮਕਾਨ ਮਾਲਿਕ ਦਾ ਇਹ ਵੀ ਦਾਅਵਾ ਹੈ ਕਿ ਉਸਨੇ ਦੱਸਿਆ ਸੀਗਾ ਕਿ ਮਕਾਨ ਜੋ ਹੈ ਕਾਫੀ ਅੱਸੀ ਦੇ ਦਸ਼ਕ ਦਾ ਪੁਰਾਣਾ ਦੱਸਿਆ ਗਿਆ ਕਿ ਅੱਸੀ ਦੇ ਟਾਈਮ ਦਾ ਇਹ ਮਕਾਨ ਸੀਗਾ ਤੇ ਉਦੋਂ ਦਾ ਮਕਾਨ ਸੀਗਾ ਔਰ ਮਕਾਨ ਦੀ ਹਾਲਤ ਵੀ ਜ਼ਰਜ਼ਰ ਸੀਗੀ। ਪਰ ਸ਼ੰਕਰ ਜੋ ਇੱਕ ਗਰੀਬ ਪਰਿਵਾਰ ਤੋਂ ਸੰਬੰਧਿਤ ਸੀਗਾ, ਪਰ ਉਹ ਉਸ ਪ- ਘਰ ਵਿੱਚ ਜਿਹੜਾ ਰਹਿਣ ਲਈ ਆਪੇ ਤਿਆਰ ਹੋ ਗਿਆ, ਮੰਨ ਗਿਆ ਸੀਗਾ ਕਿ ਠੀਕ ਹੈ, ਅ, ਸਸਤਾ ਮਕਾਨ ਮਿਲ ਰਿਹਾ ਹੈ ਕਿਰਾਏ ਤੇ, ਤੇ ਉਹ ਉੱਥੇ ਰਹਿਣ ਲੱਗ ਪਿਆ ਸੀ। ਜੀ
ਹੂੰ ਵਿਜੇ, ਇਹ ਕੁਝ ਗੱਲ ਕਲੀਅਰ ਹੋ ਪਾਈ ਹੈ? ਹਾਲਾਂਕਿ ਇਸ ਮਕਾਨ ਦੀ ਹਾਲਤ ਖਸਤਾ ਸੀ, ਫਿਰ ਵੀ ਮਕਾਨ ਮਾਲਕ ਨੇ ਇਸ ਦੀ ਮੁਰੰਮਤ ਨਹੀਂ ਕਰਵਾਈ।
ਜੀ, ਕਿਉਂਕਿ ਜਿਹੜਾ ਮਕਾਨ ਮਾਲਿਕ ਜੋ ਦੱਸਿਆ ਦੱਸ ਰਿਹਾ ਆ ਕਿ ਅ, ਕਿ ਕਾਫੀ, ਕਿਉਂਕਿ ਅੱਸੀ ਦੇ ਦਸ਼ਕ ਦਾ ਮਕਾਨ ਦੱਸਿਆ ਗਿਆ ਕਿ ਕਾਫੀ ਪੁਰਾਣਾ ਮਕਾਨ ਸੀਗਾ ਤੇ ਮਕਾਨ ਮਾਲਿਕ ਦੱਸ ਰਿਹਾ ਸੀਗਾ ਕਿ ਮਕਾਨ ਕਾਫੀ ਸਮੇਂ ਤੋਂ ਖਾਲੀ ਪਿਆ ਹੋਇਆ ਸੀਗਾ ਤੇ ਉਸਨੇ ਵੀ ਇਸ ਦੀ ਮੁਰੰਮਤ ਕਰਾਉਣਾ ਜ਼ਰੂਰੀ ਨਹੀਂ ਸਮਝਿਆ।
ਹੂੰ ਹੂੰ ਹੂੰ
ਪਰ ਉਸ ਦਾ ਜਿਸ ਤਰ੍ਹਾਂ ਦਾਅਵਾ ਦੱਸਿਆ ਗਿਆ ਕਿ ਸ਼ੰਕਰ ਜਿਹੜਾ ਆ ਖੁਦ ਉਹਨਾਂ ਦੇ ਕੋਲ ਆਇਆ ਸੀਗਾ ਕਿ ਮੈਨੂੰ ਮਕਾਨ ਜਿਹੜਾ ਹੈ ਕਿਰਾਏ ਤੇ ਚਾਹੀਦਾ, ਤੇ ਫਿਰ ਜੋ ਉਸਨੇ ਮਕਾਨ ਦਿਖਾਇਆ ਉਸਨੂੰ ਔਰ ਸ਼ੰਕਰ ਜਿਹੜਾ ਉਸ ਪਰਿਵਾਰ ਆਪਣੇ ਪਰਿਵਾਰ ਦੇ ਨਾਲ ਮਕਾਨ ਦੇ ਵਿੱਚ ਰਹਿਣ ਨੂੰ ਤਿਆਰ ਹੋ ਗਿਆ ਸੀ।
ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਵਿਜੇ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ Hoshiarpur ਦੇ ਟਾਂਡਾ ਦੀਆਂ ਇਹ ਤਸਵੀਰਾਂ, ਜਿੱਥੇ ਕਿ ਦੋ ਮੰਜ਼ਲਾ ਮਕਾਨ ਦੀ ਛੱਤ ਡਿੱਗ ਗਈ। ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ ਕਿ ਹਾਲਤ ਜੋ ਉਦੋਂ ਜਦੋਂ ਹਾਦਸਾ ਵਾਪਰਿਆ ਹੋਣਾ ਹੈ ਕਿ ਉਦੋਂ ਕੀ ਕੁਝ ਮੰਜ਼ਰ ਰਿਹਾ ਹੋਣਾ, ਕਿਉਂਕਿ ਸ਼ਿਵਾਨੀ ਤੇ ਪੂਜਾ ਦੋ ਧੀਆਂ ਤੇ ਸ਼ੰਕਰ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਜੋ ਆਲੇ ਦੁਆਲੇ ਲੋਕ ਸੀ ਉਹ ਤੁਰੰਤ ਉੱਥੇ ਪਹੁੰਚੇ ਤੇ ਮਲਬੇ ਹੇਠਾਂ ਇਹਨਾਂ ਦੀ ਲਾਸ਼ਾਂ ਨੂੰ ਕੱਢਿਆ ਗਿਆ। ਹਾਲਾਂਕਿ ਜੋ ਸ਼ਿਵਾਨੀ ਤੇ ਪੂਜਾ ਦੀ ਮਾਂ ਅਤੇ ਦੋ ਹੋਰ ਬੇਟੀਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜੋ ਕਿ ਜੇਰ ਇਲਾਜ ਨੇ, ਹਸਪਤਾਲ 'ਚ ਭਰਤੀ ਨੇ। ਹਾਲਾਂਕਿ ਇਹ ਜੋ ਮਕਾਨ ਹੈ ਕਾਫੀ ਪੁਰਾਣਾ ਮਕਾਨ ਦੱਸਿਆ ਜਾ ਰਿਹਾ ਹੈ, ਜਿਸ ਕਰਕੇ ਇਸ ਮਕਾਨ ਦੀ ਛੱਤ ਜੋ ਹੈ ਉਹ ਡਿੱਗ ਗਈ ਤੇ ਮਕਾਨ ਮਾਲਕ ਨੇ ਇਸ ਦੀ ਮੁਰੰਮਤ ਨਹੀਂ ਕਰਵਾਈ ਹੋਈ ਸੀ। ਪ੍ਰਵਾਸੀ ਮਜ਼ਦੂਰ ਸੀ, ਕੁਝ ਮਹੀਨੇ ਪਹਿਲਾਂ ਹੀ ਇੱਥੇ ਇਸਨੇ ਮਕਾਨ ਤੇ ਇੱਕ ਘਰ ਕਿਰਾਏ ਤੇ ਇੱਕ ਘਰ ਲਿਆ ਸੀ ਤੇ ਇੱਥੇ ਰਹਿ ਰਿਹਾ ਸੀ। ਤੇ ਕੁਝ ਦਿਨਾਂ ਤੋਂ ਅਚਾਨਕ ਜੋ ਮੀਂਹ ਵੀ ਪੈ ਰਿਹਾ ਹੈ, ਮੀਂਹ ਦੇ ਕਰਕੇ ਜੋ ਕੱਚੇ ਮਕਾਨ ਹੁੰਦੇ ਨੇ, ਪੁਰਾਣੇ ਮਕਾਨ ਹੁੰਦੇ ਨੇ।
मेंबर थे में डिगा था रात को साढ़े ग्यारह बजे। वो गुआंढिया थे, वो स्लैब ठोक रहे थे तो कंध में मार रहे थे, तो हमने बोले कदो वो स्लैब ठोक देगा, वो स्लैब गिर गया है साढ़े ग्यारह बजे, तो चुप कर गया। तो हम लोग भी अच्छे खासे सो गए थे, हम किसी को आवाज़ नहीं लगाए थे। फिर लाइट कर चल गए थे साढ़े पाँच बजे,
हाँ जी।
तो फिर हम लोग उठ के बैठे थे, फिर घर वाला भी बैठा था और जड़े सबसे छोटी गुड़िया थी पूजा, वो भी उठी थी मेरे नाल ही।
हाँ जी।
फिर वो सोने चल गए। मैं भांडे पुंडे धो के सारे काम करके तो नहा के मैं पौड़ी ते चढ़न लग रही थी कि एकदम ही छत डिग गया हैगा।
कितने बच्चे थे आपके?
चार गुड़िया थी, एक मेरा हस्बैंड था, वो दब गए थे।
और एक आपका वहाँ दब गए भी। किन्होंने निकाला उनको?
अब ये तो बता नहीं सकते किन्होंने निकाला, मेरे को भी सट लगे हैं पैर में।
आस।
ਮਕਾਨ ਇਹ ਪ੍ਰਵਾਸੀ ਮਜ਼ਦੂਰ ਉੱਥੇ ਰੇ- ਸਾਡੇ ਕੋਲ ਕਿਸੇ ਦਿਹਾੜੀ ਕਰਨ ਆਏ ਸੀ। ਇਹਨਾਂ ਨੇ ਪੁੱਛਿਆ ਵੀ ਮਕਾਨ ਭਾਈ ਤੁਹਾਡੇ ਕੋਲ ਹੈਗਾ ਆ? ਮੈਂ ਕਿਹਾ ਵੀ ਮਕਾਨ ਆ ਹੈਗਾ ਮੇਰੇ ਕੋਲ, ਪੁਰਾਣਾ ਮਕਾਨ ਆ। ਕਹਿੰਦਾ ਜੇ ਸਾਨੂੰ ਮਿਲ ਜੂਗਾ ਤੇ ਸਾਨੂੰ ਥੋੜ੍ਹੇ ਕੁ ਦਿਨਾਂ ਬਾਅਦ ਟਾਈਮ ਪਾਸ ਕਰਨ ਨੂੰ ਦੇ ਦਿਓ। ਤੇ ਹੁਣ ਚਾਰ ਪੰਜ ਦਿਨ, ਪੰਜ ਸੱਤ ਦਿਨ ਮੈਂ ਪਹਿਲਾਂ ਇਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਬਾਈ ਮਕਾਨ ਖਸਤਾ ਆ, ਮਕਾਨ ਇਹ ਵਿਹਲਾ ਕਰ ਦਿਓ ਇਹ। ਕਹਿੰਦਾ ਕੋਈ ਨਹੀਂ ਭਾਈ, ਕਮਰਾ ਮੈਂ ਦੇਖ ਕੇ ਤੇ ਇੱਕ ਅੱਧੇ ਦਿਨ ਤੱਕ ਵਿਹਲਾ ਕਰ ਦਿੰਦਾ ਆ। ਜਿਹਦੇ ਵਿੱਚ ਅੱਜ ਉਹ ਹਾਦਸਾ ਵਾਪਰ ਗਿਆ।
ਇਹ ਅੱਜ ਇੱਕ ਸਵੇਰੇ ਕੋਈ ਸਾਢੇ ਪੰਜ ਛੇ ਵਜੇ ਦੇ ਕਰੀਬ ਇੱਕ ਘਟਨਾ ਜਿਹੜੀ ਬਹੁਤ ਮੰਦਭਾਗੀ ਘਟਨਾ ਵਾਪਰੀ, ਜਿਹਦੇ ਵਿੱਚ ਇੱਕ ਪਰਿਵਾਰ ਦੇ ਤਿੰਨ ਜੀ ਜਿਹੜੇ ਆ ਜੀ ਉਹਨਾਂ ਦੀ ਡੈਥ ਹੋ ਗਈ ਹੈ। ਮਤਲਬ ਘਰ ਦਾ ਜਿਹੜਾ ਮੁਖੀ ਸੀਗਾ ਤੇ ਦੋ ਉਹਨਾਂ ਦੀਆਂ ਬੇਟੀਆਂ, ਤੇ ਜਿਹੜੇ ਤਿੰਨ ਨੇ ਉਹ ਜੇਰੇ ਇਲਾਜ ਨੇ ਜੀ, ਉਹ ਵੈਸੇ ਖਤਰੇ ਤੋਂ ਬਾਹਰ ਨੇ। ਤੇ ਜਿਹੜਾ ਇਹ ਮਕਾਨ ਹੈ ਜੀ, ਇਹ ਤਿੰਨ ਮੰਜ਼ਿਲਾ ਮਕਾਨ ਸੀਗਾ ਤੇ ਕਾਫੀ ਮਤਲਬ ਪੁਰਾਣਾ ਹੋਣ ਕਰਕੇ, ਜਿਹੜਾ ਕੰਡਮ ਹਾਲਤ ਵਿੱਚ ਹੋਣ ਕਰਕੇ ਇਹ ਹਾਦਸਾ ਹੋਇਆ। ਬਾਕੀ ਅਸੀਂ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਲੋਕਲ ਪਬਲਿਕ ਦਾ ਬਹੁਤ ਉਹਨਾਂ ਨੇ ਮਤਲਬ ਕਰਕੇ ਜਿਹੜਾ ਰਿਕਵਰ ਕੀਤਾ ਬੰਦਿਆਂ ਨੂੰ ਵਿੱਚੋਂ, ਤੇ ਬਾਕੀ ਜਿਹੜਾ ਟ੍ਰੀਟਮੈਂਟ ਚੱਲ ਰਿਹਾ ਜੀ।
ਸਭ ਤੋਂ ਪਹਿਲੇ ਅਸੀਂ ਰੁਖ ਕਰਾਂਗੇ Hoshiarpur ਦੇ tanda ਦਾ, ਜਿੱਥੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਦਰਅਸਲ Hoshiarpur ਦੇ tanda 'ਚ ਇੱਕ ਦੋ ਮੰਜ਼ਲਾ ਮਕਾਨ ਦੀ ਛੱਤ ਹੀ ਡਿੱਗ ਗਈ। ਪਿਤਾ ਤੇ ਦੋ ਧੀਆਂ ਦੀ ਮੌਤ ਹੋ ਚੁੱਕੀ ਹੈ। ਇਸ ਪੂਰੇ ਹਾਦਸੇ 'ਚ ਲੋਕਾਂ ਨੇ ਮਲਬੇ 'ਚੋਂ ਲਾਸ਼ਾਂ ਕੱਢੀਆਂ ਨੇ ਤੇ ਮਾਂ ਅਤੇ ਦੋ ਹੋਰ ਧੀਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸਵੇਰੇ ਤਕਰੀਬਨ ਸਾਢੇ ਪੰਜ ਵਜੇ ਇਹ ਪੂਰਾ ਹਾਦਸਾ ਵਾਪਰਿਆ। ਪ੍ਰਵਾਸੀ ਇਹ ਪਰਿਵਾਰ ਦੱਸਿਆ ਜਾ ਰਿਹਾ ਹੈ, ਪ੍ਰਵਾਸੀ ਮਜ਼ਦੂਰ ਸੀ ਮ੍ਰਿਤਕ ਸ਼ੰਕਰ, ਜੋ ਕਿ ਆਪਣੀ ਪਤਨੀ ਤੇ ਚਾਰ ਧੀਆਂ ਦੇ ਨਾਲ ਇਸੀ ਮਕਾਨ 'ਚ ਰਹਿੰਦਾ ਸੀ, ਜਿਸ ਦੀ ਕਿ ਛੱਤ ਅਚਾਨਕ ਡਿੱਗ ਗਈ। ਪਤਨੀ ਅਤੇ ਚਾਰ ਧੀਆਂ ਦੇ ਨਾਲ ਰਹਿੰਦਾ ਸੀ ਸ਼ੰਕਰ, ਪ੍ਰਵਾਸੀ ਮਜ਼ਦੂਰ ਸੀ ਤੇ ਮਜ਼ਦੂਰੀ ਕਰਕੇ ਹੀ ਆਪਣੇ ਘਰ ਦਾ ਪਾਲਣ ਪੋਸ਼ਣ ਇਹ ਕਰਦਾ ਸੀ। ਤੇ Hoshiarpur ਦੇ tanda 'ਚ ਦੋ ਮੰਜ਼ਲਾ ਮਕਾਨ ਦੀ ਛੱਤ ਡਿੱਗ ਗਈ। ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੁਝ ਹਾਲਾਤ ਰਹੇ ਹੋਣਗੇ, ਕੀ ਕੁਝ ਸਥਿਤੀ ਉਸ ਦੌਰਾਨ ਹੋ ਰਹੀ ਹੋਣੀ ਹੈ। ਹਾਲਾਂਕਿ ਜੇ ਮੈਂ ਜ਼ਿਕਰ ਕਰਾਂ ਤੇ ਪੰਜਾਬ 'ਚ ਕਾਫੀ ਦਿਨਾਂ ਤੋਂ ਮੀਂਹ ਪੈ ਰਿਹਾ ਹੈ। ਜੋ ਕਈ ਕੱਚੇ ਘਰ ਹੁੰਦੇ ਨੇ, ਮੀਂਹ ਦੇ ਕਰਕੇ ਉਹਨਾਂ ਦੀ ਜੋ ਕੰਧਾਂ ਨੇ, ਛੱਤਾਂ ਨੇ, ਉਹ ਕਿਤੇ ਨਾ ਕਿਤੇ ਵੀਕ ਹੋ ਜਾਂਦੇ ਨੇ, ਕਮਜ਼ੋਰ ਹੋ ਜਾਂਦੀਆਂ ਨੇ। ਤੇ ਪਿਤਾ ਅਤੇ ਦੋ ਧੀਆਂ ਦੀ ਤੇ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਜੋ ਲੋਕ ਆਲੇ ਦੁਆਲੇ ਉੱਥੇ ਸੀ, ਉਹਨਾਂ ਨੇ ਇਹਨਾਂ ਲਾਸ਼ਾਂ ਨੂੰ ਮਲਬੇ ਚੋਂ ਬਾਹਰ ਕੱਢਿਆ। ਮਾਂ ਅਤੇ ਦੋ ਹੋਰ ਬੇਟੀਆਂ ਦੀ ਜੋ ਹਾਲਤ ਹੈ ਗੰਭੀਰ ਦੱਸੀ ਜਾ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਵਿਜੇ ਸਲਾਰੀਆ ਫੋਨ ਲਾਈਨ ਤੇ ਜੁੜੇ ਨੇ। ਵਿਜੇ, ਪੂਰਾ ਮਾਮਲਾ ਡਿਟੇਲ ਚ ਜਾਨਣਾ ਚਾਹਾਂਗੇ, ਕਿਵੇਂ ਹਾਦਸਾ ਵਾਪਰਿਆ, ਕੀ ਕੁਝ ਇਸ ਹਾਦਸੇ ਵਾਪਰਨ ਦੇ ਕਾਰਨ ਰਹੇ?
ਜੀ, ਮੈਂ ਦੱਸਣਾ ਚਾਹਾਂਗਾ ਕਿ ਇਹ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਹੈ। ਟਾਂਡਾ ਦੇ ਅਈਆਪੁਰ ਮੁਹੱਲੇ ਦੀ ਇਹ ਘਟਨਾ ਹੈ ਸਾਰੀ, ਜਿੱਥੇ ਕਿ ਦੋ ਮੰਜ਼ਲੀ ਇੱਕ ਮਕਾਨ ਸੀਗਾ। ਹਾਲਾਂਕਿ ਮਕਾਨ ਕਾਫੀ ਖਸਤਾ ਹਾਲਤ ਸੀਗਾ ਤੇ ਗਰੀਬ ਪਰਿਵਾਰ ਜੋ ਕਿ ਸ਼ੰਕਰ ਨਾਂ ਦਾ ਦੱਸਿਆ ਵਿਅਕਤੀ ਦੱਸਿਆ ਜਾ ਰਿਹਾ, ਮੰਡਲ, ਸ਼ੰਕਰ ਮੰਡਲ ਨਾਮ ਦਾ ਉਸ ਵਿਅਕਤੀ ਦਾ ਮਕਾਨ ਸੀ ਔਰ ਆਪਣੇ ਚਾਰ ਬੇਟੀਆਂ ਤੇ ਅਤੇ ਇੱਕ ਪਤਨੀ ਦੇ ਨਾਲ ਉਸ ਜਗ੍ਹਾ ਤੇ ਰਹਿ ਰਿਹਾ ਸੀਗਾ। ਔਰ ਅੱਜ ਸਵੇਰ ਜਦੋਂ, ਕਿਉਂਕਿ ਦੋ ਦਿਨ ਤੋਂ ਆਪਾਂ ਕਹੀਏ ਲਗਾਤਾਰ ਬਾਰਿਸ਼ ਵੀ ਪੜ ਰਹੀ ਸੀ ਔਰ ਮਕਾਨ ਵੀ ਖਸਤਾ ਹਾਲ ਸੀਗਾ, ਤੇ ਅੱਜ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਜਿਹੜਾ ਹੈ ਮਕਾਨ ਢਾਹ ਢੇਰੀ ਹੋ ਜਾਂਦਾ ਔਰ ਹੁਣ ਦੇ ਇਸ ਮਕਾਨ ਡਿੱਗਣ ਕਰਕੇ ਉਹ ਸ਼ੰਕਰ ਮੰਡਲ ਦੇ ਦੋ ਬੇਟੀਆਂ ਅਤੇ ਬੇਟੀਆਂ ਅਤੇ ਆਪ ਸ਼ੰਕਰ ਮੰਡਲ, ਇਹ ਤਿੰਨਾਂ ਦੀ ਜਿਹੜੀ ਹੈ ਮੌਕੇ ਤੇ ਹੀ ਦੱਬਣ ਦੇ ਨਾਲ ਮਲਬੇ ਦੇ ਵਿੱਚ ਮੌਤ ਹੋ ਗਈ ਤੇ ਉਹਨਾਂ ਦੀ ਪਤਨੀ ਸ਼ੰਕਰ ਦੀ ਤੇ ਦੋ ਅੰਨ ਬੇਟੀਆਂ ਜਿਹੜੀਆਂ ਉਹਨਾਂ ਨੂੰ ਜਿਹੜਾ ਆ ਲੋਕਾਂ ਦੀ ਮਦਦ ਨਾਲ ਸਰਕਾਰੀ ਹਸਪਤਾਲ ਟਾਂਡਾ ਵਿਖੇ ਪਹੁੰਚਾਇਆ ਗਿਆ, ਜਿੱਥੇ ਹਾਲਤ ਗੰਭੀਰ ਬਣੀ ਹੋਈ ਹੈ। ਜੀ।
ਵਿਜੇ, ਇਹਨਾਂ ਬੇਟੀਆਂ ਦੀ ਉਮਰ ਕੀ ਕੁਝ ਹੈ, ਜੇ ਤੁਸੀਂ ਦੱਸ ਪਾਓ?